ਹਾਏ, ਹਾਏ, ਹਾਏ। ਕੁਛ ਨੀ ਹਾਲ ਸਰੀਰ ਦਾ ਵੀ। ਹਾਏ, ਬਿਮਾਰ ਹੋ ਗਈ। ਕੁੜੀ ਕੋਲ ਕਾਹਦਾ ਚਲ ਗਈ ਮੈਂ, ਮੈਨੂੰ ਤੇ ਫਿਕਰ ਹੀ ਖਾ ਗਿਆ। ਹੈਂ, ਇੱਕ ਮੀਂਹ ਪੈਣ ਡਿਆ ਸੀ ਨਿੱਕਾ ਨਿੱਕਾ, ਮੀਂਹ ਦਾ ਕਰਕੇ ਜ਼ਿਆਦਾ ਮੈਨੂੰ ਲੱਗਦਾ ਠੰਡ ਲੱਗ ਗਈ। ਬੁਖਾਰ ਨਹੀਂ ਲੱਥਣ ਦਾ ਨਾਂ ਲੈਣ ਡਿਆ, ਫਿਕਰ ਨਾਲ ਗਮ ਨਾਲ ਹੋਈ ਜਾਂਦਾ। ਹਾਏ, ਜਿਹੜਾ ਮੁੰਡਾ ਮੈਨੂੰ ਨਹੀਂ ਪਛਾਣਨ ਡਿਆ, ਮੇਰੀ ਧੀ ਨੂੰ ਨਹੀਂ ਪਛਾਣਨ ਡਿਆ, ਕੀ ਬਣੂਗਾ? ਹੈਂ? ਹਾਏ, ਮੈਂ ਤੇ ਫਿਕਰ ਕਰ ਕਰਕੇ ਮਰ ਜਾਣਾ ਜਾਪਦਾ, ਨਾ ਮੈਂ ਕੁੜੀ ਨੂੰ ਦੱਸਣ ਜੋਗੀ ਵੀ ਮੈਂ ਠੀਕ ਨਹੀਂ ਆ। ਹਾਏ, ਡਾਕਟਰ ਵੀ ਆਉਂਦਾ ਵਾ, ਗਲੂਕੋਸ ਟੀਕੇ ਲਾ ਜਾਂਦਾ, ਫਰਕ ਲੱਗਣ ਨਹੀਂ ਡਿਆ ਕੁਛ। ਜਾਪਦਾ ਮੈਨੂੰ ਸ਼ਹਿਰ ਹੀ ਵਿਖਾਲਣਾ ਪੈਣਾ ਵਾ। ਕੀ ਦੱਸਾਂ ਉਹਨੂੰ ਵੀ ਮੇਰੀ ਵੱਲ ਆਵੇ ਕਿ ਆਪਣਾ ਘਰ ਸੁਧਾਰੇ, ਕਰੂਗੀ ਕੀ? ਨਿਆਣੀ ਦੇ ਭਾਅ ਦੀ ਵੀ ਮੁਸੀਬਤ ਬਣ ਜਾਣੀ ਜੇ ਜ਼ਿਆਦਾ ਢਿੱਲੀ ਹੋ ਗਈ ਨਾ ਮੈਂ। ਹਾਏ ਰੱਬਾ, ਮੇਰੀ ਧੀ ਨੇ ਤੇ ਫਿਕਰ ਨਾਲ ਹੀ ਮਰ ਜਾਣਾ ਵਾ। ਉਹਨੂੰ ਨਾ ਕੋਈ ਦੱਸ ਦੇ, ਸਹਿਲ ਨੂੰ ਵੀ ਦੱਸਣਾ ਸੀ, ਮੈਨੂੰ ਚੇਤਾ ਹੀ ਭੁੱਲ ਗਿਆ ਵੀ ਸਹਿਲ ਕਿਤੇ ਭੈਣ ਨੂੰ ਨਾ ਦੱਸ ਦੀਂ ਕਿ ਮੰਮੀ ਠੀਕ ਨਹੀਂ ਆ। ਤੇ ਅੱਗੇ ਵਿਚਾਰੀ ਗਮ ਕਰਨ ਡਈ, ਪ੍ਰਾਹੁਣਾ ਉਹਨੂੰ ਨਹੀਂ ਪਛਾਣਨ ਡਿਆ, ਕਿੰਨਾ ਫਿਕਰ ਵਾ। ਹਾਏ, ਹਾਏ। ਹੋ ਪਤਾ ਨਹੀਂ ਕੀ ਗਿਆ ਈ ਓ ਰੱਬਾ। ਛਾਤੀ ਜੰਮ ਗਈ ਆ। ਮੈਂ ਨੀ ਦੋ ਦਿਨ ਗਲੂਕੋਸ ਲਵਾ ਲਏ ਤੇ ਕਿੰਨੇ ਪੈਸੇ ਬਣ ਗਏ ਆ, ਹੈਂ। ਜਿਹੜਾ ਕੋਈ ਹੈਗਾ ਸੀ ਪੈਸਾ ਧੇਲਾ, ਉਹ ਤੇ ਕਰ ਕਤਰ ਕੇ ਉਹਨਾਂ ਨੂੰ ਦੇ ਆਈ ਆ। ਹਾਏ ਰੱਬਾ, ਮੈਂ ਤੇ ਆਪਣੇ, ਮੈਨੂੰ ਕੀ ਪਤਾ ਸੀ ਮੈਂ ਠਿੱਜਲ ਜਾਣਾ, ਮੈਂ ਤੇ ਆਪਣੇ ਇਲਾਜ ਲਈ ਵੀ ਨਹੀਂ ਰੱਖੇ। ਹੈਂ, ਡਾਕਟਰਾਂ ਦੇ ਤੇ ਮੂੰਹ ਹੀ ਹਿੱਲਣੇ ਆ। ਮੈਂ ਆਹਨੀ ਹੌਲੀ ਸੀਗੇ ਜਾਵਾਂ, ਫੋਨ ਕਰਾਂ, ਸਹਿਲ ਹੀ ਆ ਜੇ ਕਿਤੇ, ਕੋਈ ਆ ਜੇ, ਉਹਨੂੰ ਪੁੱਛਾਂ ਵੀ ਕਿੱਦਾਂ ਹੁਣ। ਮੈਂ ਤੇ ਜ਼ਬਾਨ ਵੀ ਉੱਥੇ ਦੇ ਆਈ ਆ ਵੀ ਹੋਰ ਕਰਕੇ ਦਊਂਗੀ ਪੈਸੇ। ਪੁੱਛ ਗਿੱਛ ਕਰਾਂ ਉਹਨੂੰ ਵੀ ਪੈਲੀ ਪੂਲੀ ਦਾ ਪੁੱਤ ਕਿੱਦਾਂ ਕਰਨੀ ਆ। ਹੈਂ, ਮੈਂ ਤਾਂ ਨਹੀਂ ਘਰ ਦੀ ਘਰ ਹੀ ਰਹਿ ਜੇ, ਵੀ ਕੋਈ ਦੂਜਾ ਨਾ ਹੀ ਆਣ ਕੇ ਵਿੱਚ ਵੜੇ। ਹੈਂ, ਏਦਾਂ ਹੀ ਸੋਚ ਸੋਚ ਕੇ ਬਸ ਮੈਂ ਤਾਂ ਮਰ ਚੱਲੀ ਆਂ। ਹੁਣ ਤੇ ਮੈਨੂੰ ਬਹੁਤਾ ਹੀ ਗਮ ਹੋ ਗਿਆ। ਹਾਏ, ਕਿਤੇ ਕਰਨ ਨਹੀਂ ਆਇਆ ਕਿਤੇ, ਉਹੀ ਆ ਜਾਂਦਾ, ਕੋਈ ਆ ਜੇ ਇੱਧਰ ਮੇਰੀ ਵੱਲ। ਚੰਗਾ ਮੈਨੂੰ ਗਲੂਕੋਸ ਲਵਾ ਕੇ ਤੇ ਛੱਡ ਗਿਆ, ਮੁੜ ਕੇ ਆਇਆ ਹੀ ਨਹੀਂ ਸਿੱਧਾ ਹੀ। ਕਿਤੇ ਪਾਣੀ ਘੁੱਟ ਗਰਮ ਕਰਕੇ ਦਿੰਦਾ ਆਣ ਕੇ ਮੈਨੂੰ। ਹਾਏ। ਕੋਈ ਨਹੀਂ ਆਇਆ। ਹਾਏ, ਲੰਮੇ ਪੈ ਜਾਂਦੀ ਆ, ਬੈਠਾ ਨਹੀਂ ਜਾਣ ਡਿਆ, ਸਰੀਰ ਚੋਂ ਤੇ ਜਾਨ ਹੀ ਮੁੱਕੀ ਪਈ ਆ। ਮੈਂ ਨੀ ਆ, ਮੈਂ ਉਹਨੂੰ ਵੇਖ ਕੇ ਆ ਗਈ ਤੇ ਮੇਰੇ ਕੋਲ ਇੰਨਾ ਦੁੱਖ ਨਹੀਂ ਝੱਲਿਆ ਜਾਣ ਡਿਆ। ਹਾਏ ਰੱਬਾ, ਮੇਰੀ ਧੀ ਤੇ ਪਤਾ ਨਹੀਂ ਕੀ ਬਣਦੀਆਂ ਹੋਣੀਆਂ, ਕੀ ਪਤਾ ਕੀ ਕਰਨ ਦੀ ਹੋਣੀ ਨਿਆਣੀ। ਹਾਏ ਰੱਬਾ।
ਸੁੱਖ, ਭੈਣ ਜੀ ਜਾਂਦੇ ਨੀ ਰਾਹ 'ਚ?
ਹਾਂਜੀ ਚਾਚੀ, ਜਾਣ ਹੀ ਡਏ ਹੁਣੇ ਰਾਹ 'ਚ, ਪਹੁੰਚ ਜਾਂਦੇ ਤੇ ਫਿਰ ਫੋਨ ਕਰ ਹੀ ਦੇਣਾ ਸੀ ਤੁਹਾਡੇ ਫੋਨ ਤੇ।
ਆਹੋ, ਫੋਨ ਤੇ ਜੇ ਕੀਤਾ ਨੀ। ਚਲੋ ਕੋਈ ਨਹੀਂ, ਕਰ ਦੇਣਗੇ।
ਹਾਂ।
ਤੇ ਚੱਲ ਫਿਰ ਠੀਕ ਆ, ਵਧੀਆ। ਤੇ ਸਾਬੀ ਤੇ ਡਿਆ ਹੋਣਾ ਰੈਸਟ ਕਰਨਾ।
ਆਹੋ, ਤੁਹਾਡੇ ਸਾਹਮਣੇ ਸੁੱਤਾ ਹੀ ਆ ਚਾਚੀ ਉਹ ਤੇ।
ਤੇ ਮੈਂ ਫਿਰ ਘੰਟਾ ਕੁ ਜਾਣਾ ਘਰ।
ਕੀ ਕਰਨ
ਕਿਉਂਕਿ ਤੈਨੂੰ ਪਤਾ ਹੀ ਹੈ ਬੱਚਿਆਂ ਨੇ ਆਉਣਾ ਵਾ ਹੈਪੀ ਬਰਥਡੇ, ਨਾਲੇ ਉਹਨੂੰ ਚਾਹ ਪਾਣੀ ਦੇ ਕੇ ਫਿਰ ਮੈਂ ਆ ਜਾਊਂਗੀ, ਕੋਈ ਗੱਲ ਨਹੀਂ।
ਚਲ ਕੋਈ ਨਹੀਂ, ਜੇ ਠਹਿਰ ਕੇ ਜਾਣਾ ਤੁਸੀਂ।
ਠਹਿਰ ਕੇ ਜਾਣਾ, ਤੂੰ ਟੈਨਸ਼ਨ ਨਾ ਲੈ, ਮੈਂ ਜੇ ਇੱਥੇ ਹੀ ਆ। ਤੇ ਮੈਂ ਘੰਟਾ ਕੁ ਜਾਣਾ, ਮੈਂ ਚਾਹੇ ਤੇ ਬਾਹਰੋਂ ਦਰਵਾਜ਼ਾ ਬੰਦ ਕਰ ਜੂੰਗੀ।
ਆਹੋ, ਕੋਈ ਨਹੀਂ। ਚਾਹੇ ਮੈਂ ਅੰਦਰੋਂ, ਕੋਈ ਨਹੀਂ ਚਾਚੀ।
ਤੇ ਚਾਹੇ ਤੁਸੀਂ ਅੰਦਰੋਂ ਨਾ ਜਿੰਦਰਾ ਲਾ ਲਿਓ ਤੇ ਕੋਈ ਆਊਗਾ ਨਾ ਤੇ ਬੂਹਾ ਨਾ ਖੋਲਿਓ।
ਕੋਈ ਨਹੀਂ। ਹਾਂ, ਨਹੀਂ ਨਹੀਂ ਚਾਚੀ, ਮੈਂ ਨਹੀਂ ਖੋਲਦੀ, ਆਵਾਜ਼ ਦੇ ਕੇ ਖੋਲੂੰਗੀ ਮੈਂ।
ਕਿਉਂਕਿ ਤੈਨੂੰ ਹਾਂ, ਜੇ ਤੈਨੂੰ ਕਿਹੜੀ ਜਾਣ ਪਹਿਚਾਣ ਆ ਕਿਸੇ ਦੀ।
ਹਾਂ, ਤੇ ਚਾਚੀ ਮੇਰੀ ਗੱਲ ਸੁਣੋ ਹਾਂ, ਹੁਣ ਤੇ ਮੰਮੀ ਕਿਹੜੇ ਇੱਥੇ, ਸਾਬੀ ਉੱਧਰ ਸੁੱਤਾ ਵਾ, ਤੇ ਤੁਸੀਂ ਉਹਦੀ ਮੰਮੀ ਦਾ ਨੰਬਰ ਪਤਾ ਕਰੋ ਹਾਂ ਭਲਾ।
ਹਾਂ। ਹਾਂ। ਯਾਰ ਮੈਂ ਤਾਂ ਬੜੀ ਕੋਸ਼ਿਸ਼ ਕਰਨੀ, ਮੈਨੂੰ ਅਜੇ ਮਿਲਣ ਹੀ ਨਹੀਂ ਡਿਆ। ਮੈਂ ਤਾਂ ਬੜੀ ਕੋਸ਼ਿਸ਼ ਕੀਤੀ ਆ।
ਕੋਈ ਵੀ ਨਹੀਂ ਚਾਚੀ ਵਾਕਬ ਹੈਗਾ ਵੀ ਕਿਤੇ ਹੀ ਉਹਦੀ ਮਾਂ ਦਾ ਨੰਬਰ ਮਿਲ ਜੇ?
ਵਾਕਬ ਤੇ ਹੈਗੇ ਆ, ਪਰ ਕੀ ਪਤਾ ਨਹੀਂ ਕੀ ਉਹਨਾਂ ਡਰਾਇਆ, ਮੈਨੂੰ ਤਾਂ ਕੋਈ ਨੰਬਰ ਹੀ ਨਹੀਂ ਦਿੰਦਾ।
ਸਹੀ ਗੱਲ ਚਾਚੀ ਜੀ, ਇੱਕ ਮੰਮੀ ਦੀ ਵੀ ਇਹ ਗੱਲ ਵਾ।
ਆਹੋ, ਤੈਨੂੰ ਪਤਾ ਹੀ ਹੈ ਮੰਮੀ ਦੇ ਹਿਸਾਬ ਦਾ। ਇਹ ਤੇ ਬੋਲਣ ਲੱਗਿਆ ਕਿਸੇ ਨੂੰ ਵੇਂਦੀ, ਇਹ ਤਾਂ ਮੈਨੂੰ ਨਹੀਂ ਵੇਂਦੀ ਤੇ।
ਬੋਲਣ ਲੱਗੀ ਨਹੀਂ ਨਾ ਮੰਮੀ। ਤਾਂ ਹੀ ਬੋਲਣ ਲੱਗਿਆ ਤੇ ਮੰਮੀ ਵੇਂਦੇ ਨਹੀਂ ਆ, ਤੇ ਫਿਰ ਲੋਕੀ ਵੀ ਡਰਦੇ ਕੋਈ ਹਾਮੀ ਨਹੀਂ ਭਰਦਾ।
ਆਹੋ। ਹਾਮੀ ਨਹੀਂ ਭਰਦਾ। ਉਧਰ ਮੈਂ ਕਰਾਂਗੀ ਕੋਸ਼ਿਸ਼ ਪੂਰੀ ਆਪਣੇ ਵੱਲੋਂ ਫੇਰ।
ਹਾਂ, ਨਹੀਂ ਤੇ ਜਿੱਦਾਂ ਚਾਚੀ ਸਾਬੀ ਨਹੀਂ ਠੀਕ, ਕੋਈ ਹੋਰ ਘਰ ਹੁੰਦਾ ਤਾਂ ਲੋਕਾਂ ਨੇ ਪੈਰ ਤੇ ਪੈਰ ਰੱਖਣਾ ਸੀ, ਪਤੇ ਲੈਣ ਵਾਲਾ ਦੇਣਾ ਸੀ ਨੇ।
ਆਹੋ। ਲੋਕਾਂ ਨੇ ਇੱਥੇ ਤਾਂ ਲੈਣ ਲੱਗੀ ਰਹਿਣੀ ਸੀ, ਇਹਦੇ ਕਰਕੇ ਨਹੀਂ ਕੋਈ ਵੜਦਾ।
ਹਾਂ, ਉਦੋਂ ਦਾ ਕੋਈ ਵੜਿਆ ਹੀ ਨਹੀਂ, ਕੋਈ ਰਿਸ਼ਤੇਦਾਰ ਵੀ ਨਹੀਂ ਆਇਆ ਚਾਚੀ ਜੀ।
ਜਿੱਦਾਂ ਦੇ ਇਹਦਾ ਸੁਭਾਅ ਵਾ। ਰਿਸ਼ਤੇਦਾਰ ਨੇ ਕਿਸੇ ਬਣਾ ਕੇ ਰੱਖੇ ਤੇ ਆਵੇ ਨਾ ਤੇ ਸਾਹਮਣੇ ਆਪਣੇ ਨਨਾਣਾ ਨਾਲ ਕਿਹੜਾ ਕੋਈ ਭੂਆ ਸੀ ਤੇ ਕਿੰਨੀ ਕੀ ਕਰਦੀ ਸੀ।
ਸਹੀ ਗੱਲ ਚਾਚੀ ਜੀ, ਇੱਥੇ ਦੱਸਿਆ ਸੀ ਤੁਸੀਂ ਮੈਨੂੰ ਬਾਅਦ ਚ ਵੀ ਕੀ ਕਰਦੀ ਰਹੀ।
ਆਹੋ। ਤੇ ਕੋਈ ਵੀ ਨਹੀਂ ਵੜ ਕੇ ਖੁਸ਼। ਆ ਨਿੱਕੀ ਆ, ਨਿੱਕੀ ਆ ਭੂਆ ਬੜੇ ਸਾਥ ਦਿੰਦੀ, ਉਹ ਸੌਖੀ ਆ ਤੇ ਉਹ ਵੱਡੀ ਵੀ ਸੌਖੀ ਆ, ਪਰ ਇਹ ਨਹੀਂ ਗੁਣ ਪਾਉਂਦੀ ਵੇਲਾ ਜਦੋਂ ਦੁੱਖ ਸੁੱਖ ਵੇਲੇ ਪੈਸੇ ਵੀ ਦਿੰਦੀ ਆ ਉਹ ਤੇ ਮੁੜ ਕੇ ਗੁਣ ਨਹੀਂ ਪਾਉਂਦੀ, ਫਿਰ ਅਗਲੇ ਆਖ ਦਿੰਦੇ ਚਲੋ।
ਉਹਦਾ ਦੋਵੇਂ ਭੂਆ ਹੀ ਨਹੀਂ ਆਉਂਦੀਆਂ। ਹਾਂ। ਅੱਛਾ। ਫਿਰ ਮਤਲਬ ਕੱਢ ਕੇ ਜਦੋਂ ਬੰਦੇ ਤੇ ਲੱਤ ਮਾਰਨੀ ਤੇ ਫਿਰ ਅਗਲਾ ਕੁੜੀ ਗਾਂਹ ਹੁੰਦਾ ਮੁੜ ਕੇ।
ਫਿਰ ਅਗਲਾ ਹੀ ਆ, ਗਾਂਹ ਹੋਣਾ ਹੀ ਆ। ਫਿਰ ਆਖਦੇ ਮੇਰੇ ਪੇਕੇ ਤੇ ਮੇਰੇ ਪੇਕੇ ਮੇਰੇ ਆਓ।
ਮੈਂ ਤੇ ਫਿਰ ਸਹੀ ਗੱਲ, ਮੰਮੀ ਨੇ ਮਾਮੇ ਹੋਣੀ ਮਸ਼ਹੂਰ ਕੀਤੇ।
ਆਹੋ, ਹੁਣ ਉਹ ਕੱਲ ਮੈਨੂੰ ਕਹਿੰਦੇ, ਮੈਂ ਇਹ ਮਾਮੇ ਨੂੰ ਫੋਨ ਕੀਤਾ ਆਪਣੇ ਇਹਦੇ ਸਾਬੀ ਦੇ ਨੂੰ, ਅਹੇ ਉਹ ਦਵਾਈ ਦਾ ਕਰੂਗਾ। ਉਧਰ ਭਾਜੀ ਹਰਜੀਤ ਵੇਲਾ ਨੂੰ ਕਿੰਨਾ ਕੁ ਕਹਿ ਕੇ ਗਿਆ ਸੀ ਮੇਰੇ ਸਾਹਮਣੇ ਉਹ।
ਚਾਚਾ ਜਿਹੜਾ ਹੈ ਇਹ।
ਆਹ ਚਾਚਾ ਮੈਨੂੰ ਦੱਸਦਾ ਸੀ ਉਹ।
ਪਰ ਚਾਚੀ ਮੰਮੀ ਵਾਸਤੇ ਮੰਮੀ ਵਾਸਤੇ ਵੀ ਗੱਲ ਗਲਤ ਵਾ ਨਾ, ਮੰਮੀ ਜਦੋਂ ਕਿਸੇ ਦਾ ਫੋਨ ਹੀ ਨਹੀਂ ਪਾਉਂਦੀ, ਬੰਦਾ ਦੁੱਖ ਸੁੱਖ ਵੇਲੇ ਕੋਈ ਲਾਗੇ ਤੇ ਲੱਗੇ।
ਆਪੇ ਮੈਨੂੰ ਦੱਸਦੇ ਸੀ। ਮੈਂ ਉਹਨੂੰ ਕਿਹਾ, ਮੈਂ ਕਿਹਾ ਭਾਜੀ ਹਰਜੀਤ ਨੂੰ ਫੋਨ ਕਰ, ਚੱਲ ਇਹਨੂੰ ਜਾ ਕੇ ਚੈੱਕ ਚੁੱਕ ਕਰਵਾਈਏ, ਦਵਾਈ ਲਿਆਈਏ, ਪਰ ਨਾ, ਨਹੀਂ ਨਹੀਂ, ਸਾਬੀ ਦਾ ਮਾਮਾ ਹੀ ਕਰੂਗਾ।
ਇਹੀ ਗੱਲ ਤੇ ਮੰਮੀ ਦੀ ਫਿਰ ਮਾੜੀ ਹੈ। ਹੁਣ ਤੁਹਾਨੂੰ ਵੀ ਇੰਨਾ ਕੁਝ ਬੋਲ ਦਿੰਦੇ ਚਾਚੀ, ਚੱਲ ਤੁਸੀਂ ਇਹ ਕਿ ਫਿਰ ਵੀ ਆ ਜਾਂਦੇ, ਕੋਈ ਹੋਰ ਹੋਵੇ ਤੇ ਘਰ ਪੈਰ ਹੀ ਨਾ ਪਾਵੇ।
ਮੈਂ ਫਿਰ ਆਖ ਦਿੰਦੀ ਆ, ਇਹਦੇ ਪਾਪਾ ਵੀ ਸਗੋਂ ਮੇਰੇ ਦੁਆਲੇ ਹੁੰਦੇ ਰਹਿੰਦੇ ਆ, ਤੂੰ ਤੁਰੀ ਰਹਿੰਦੀ ਉਹ ਵੱਜੇ ਤੇਰੇ ਤੇ ਕਦਰ ਨਹੀਂ ਕਰਦੀ।
ਹਾਂ।
ਮੈਂ ਆਖ ਦਿੰਦੀ ਚੱਲ ਕੋਈ ਨਹੀਂ, ਮਾਲਕ ਤੇ ਵੇਂਦਾ ਹੀ ਆ, ਮੈਂ ਇਹੋ ਸੋਚਦੀ ਆ।
ਹੂੰ।
ਚੱਲ ਕੋਈ ਗੱਲ ਨਹੀਂ, ਧੀਆਂ ਪੁੱਤਾਂ ਵਰਗਾ ਸਾਡੇ ਵਰਗਾ।
ਆਪ ਤਾਂ ਤੁਸੀਂ ਸੋਚ ਲੈਂਦੇ। ਤੇ ਚਾਚੀ ਜੀ, ਭਲਾ ਡੈਡੀ ਨੂੰ ਕੀ ਗੱਲ ਹੋਈ, ਉਹ ਕਿਉਂ ਘਰ ਛੱਡ ਕੇ ਗਿਆ ਸੀ?
ਹੂੰ। ਇਹਦੀਆਂ ਕਰਤੂਤਾਂ ਕਰਕੇ।
ਡੈਡੀ ਨਾਲ ਵੀ ਇਹੀ ਕੁਛ ਹੁੰਦਾ ਰਿਹਾ ਸੀ?
ਡੈਡੀ ਨੇ ਇਹੋ ਕਰਦੀ ਸੀ, ਨਹੀਂ ਪਹਿਲੀ ਨਹੀਂ ਕਰਦੀ, ਉਹ ਬਹੁਤ ਚੰਗੀ ਸੀ। ਉਹਦੇ ਕਰਕੇ ਤੇ ਫਿਰ ਇਹ ਬਹੁਤ ਆਪਣੇ ਦਾ ਜ਼ਿਆਦਾ ਕਰਦੀ ਸੀ ਤੇ ਇੱਧਰ ਦਾ ਘੱਟ ਕਰਦੀ ਸੀ, ਤੇ ਉਹ ਗੁੱਸੇ ਹੋ ਕੇ ਤੇ ਫਿਰ ਨਿਕਲ ਗਿਆ, ਆਂਦਾ ਮੈਂ ਤੇਰੇ ਮੱਥੇ ਨਹੀਂ ਲੱਗਣਾ।
ਅਰੇ ਚਾਚੀ, ਫੇਰ ਨਾ ਮੈਂ ਮੰਮੀ ਦੇ ਮੂੰਹ ਚੋਂ
ਜੋ ਗਿਆ ਕਿੰਨਾ ਹੀ ਚਿਰ ਹੋ ਗਿਆ ਗਏ ਨੂੰ, ਅਜੇ ਤੱਕ ਉਹਨੇ ਕੋਈ ਹੋਗ ਨਹੀਂ, ਕੋਈ ਸੁੱਗ ਨਹੀਂ, ਜਾਂ ਪਤਾ ਨਹੀਂ ਹੈਗਾ ਜਾਂ ਨਹੀਂ ਹੈਗਾ, ਇਹ ਤਾਂ ਰੱਬ ਹੀ ਜਾਣਦਾ ਹੁਣ। ਕਦੀ ਕੋਈ ਫੋਨ ਨਹੀਂ, ਸਾਨੂੰ ਵੀ ਨਹੀਂ, ਇਹਦੇ ਡੈਡੀ ਤਾਂ ਹੀ ਵੜਦੇ ਨਹੀਂ ਕਿ ਹੈਪੀ ਦੇ ਡੈਡੀ ਸਕੇ ਭਰਾ ਹੀ ਆ, ਚਾਚੇ ਤਾਏ ਦਾ ਮੁੰਡਾ ਹਰਜੀਤ।
ਅੱਛਾ। ਹਾਂ।
ਤੇ ਉਹ ਵਿਚਾਰਾ ਵੇਲਾ ਹੁੰਦਾ ਤਾਂ ਉਹਦੇ ਨਾਲ ਵੀ ਨਹੀਂ ਇਹ।
ਚਾਚੀ, ਏਦਾਂ ਪਰ ਮੈਂ ਮੰਮੀ ਦੇ ਮੂੰਹ ਚੋਂ ਆਪਣੇ ਬੰਦੇ ਦੀ ਕਦੀ ਗੱਲ ਨਹੀਂ ਸੁਣੀ ਵੀ ਆ ਇਦਾਂ ਹੀ ਜਾਂ ਇਦਾਂ ਕੋਈ ਗੱਲ। ਸਾਬੀ ਨੇ ਵੀ ਨਹੀਂ ਆਪਣੇ ਡੈਡੀ ਦਾ ਕਦੀ ਜ਼ਿਕਰ ਕੀਤਾ। ਚੱਲ ਨਿਆਣਿਆਂ ਨੂੰ ਤੇ ਹੁੰਦਾ ਹੀ ਆ ਆਪਣੇ ਪਿਓ ਦਾ।
ਇਹਨੇ ਕੀ ਪਤਾ ਨਿਆਣੇ ਸਿਰ ਤੇ ਕੀ ਕੀਤਾ ਵਾ, ਤੈਨੂੰ ਪਤਾ ਤਾਂ ਹੈਗਾ ਜਿੱਦਾਂ ਦੀ ਹੈਗੀ ਹੈ, ਨਿਆਣੇ ਕੀ ਸਿਖਾ ਲਿਆ ਵਾ।
ਸਹੀ ਗੱਲ ਚਾਚੀ ਜੀ, ਫਿਰ ਉਹੀ ਗੱਲ ਹੁਣ ਮੁੰਡਾ ਪਿਆ।
ਆਹੋ, ਹੁਣ ਬੱਚੇ ਆ ਭਾਈ, ਜਿੱਦਾਂ ਮਰਜ਼ੀ ਬੱਚਾ ਭਾਵੇਂ ਜਵਾਨ ਹੀ ਆ, ਵਿਆਹ ਵਰਿਆ ਵਾ, ਪਰ ਫਿਰ ਵੀ ਜੋ ਮਾਂ ਕਰੇਗੀ ਉਹਦੇ ਤੋਂ ਕੀ ਬੱਚੇ ਨੂੰ ਕੀ ਪਤਾ, ਉਹਦੇ ਬਾਹਰ ਅੰਦਰ ਰਹਿੰਦੇ ਰਹੇ ਆ।
ਸਹੀ ਗੱਲ ਆ ਚਾਚੀ।
ਜੋ ਸਿਖਾਲਣਾ ਬੱਚੇ ਨੂੰ ਉਹੀ ਮਾਂ ਤੇ ਸਿੱਖਣਾ ਉਹਨੇ।
ਚਾਚੀ ਜੀ, ਤੁਸੀਂ ਇੱਕ ਵਾਰੀ ਸਾਬੀ ਨੂੰ ਵੇਖ ਕੇ ਆਓ ਤੇ ਮੈਂ ਚਾਹ ਬਣਾਵਾਂ ਤੁਹਾਡੇ ਵਾਸਤੇ ਘੁੱਟ ਕੁ।
ਨਹੀਂ, ਮੈਂ ਨੀ ਚਾਹ ਪੀਣੀ ਨਾ ਅਜੇ ਫਿਰ ਮੈਂ ਨਿਆਣਿਆਂ ਨੂੰ ਪਿਆਲਣੀ, ਫਿਰ ਘੁੱਟ ਪੀਣੀ, ਮੇਰਾ ਅਜੇ ਨਹੀਂ ਜੀ ਕਰਦਾ ਚਾਹ ਪੀਣ ਨੂੰ।
ਹਾਂ। ਆ ਚਾਹ ਵੀ ਕਿੰਨੀ ਵਾ।
ਤੇ ਤੁਸੀਂ ਕੁਛ ਖਾਣਾ ਪੀਣਾ ਤਾਂ ਬਣਾ ਲੈਣਾ ਸੀ।
ਕੋਈ ਨਹੀਂ ਚਾਚੀ, ਮੈਂ ਖਾਧੀ ਰੋਟੀ, ਤੁਸੀਂ ਇੱਕ ਵਾਰੀ ਸਾਬੀ ਨੂੰ ਵੇਖ ਆਓ ਹਾਂ ਜਾ ਕੇ।
ਤੇ ਸਾਬੀ ਨੇ ਖਾਧਾ ਕੁਛ?
ਸਾਬੀ ਨੂੰ ਰੋਟੀ ਖਵਾਲ ਕੇ ਗਈ ਮੰਮੀ ਜਾਣ ਲੱਗੇ ਆ, ਹੁਣ ਰਾਤ ਨੂੰ ਹੀ ਖਾਣੀ ਆ।
ਚੱਲ ਫਿਰ ਰਾਤ ਨੂੰ ਕੋਈ ਨੀ ਖਵਾਲ ਦਾਂਗੇ।
ਆਹੋ, ਤੁਸੀਂ ਆ ਜਿਓ, ਕੋਈ ਨਹੀਂ, ਲਾਗੇ ਵੇਖ ਲਓ ਤੁਸੀਂ ਇੱਕ ਵਾਰੀ ਸਾਬੀ ਨੂੰ।
ਵੇਖਾ ਭਲਾ ਮੈਂ।
ਚਾਚੀ ਕੋਲੋਂ ਨਾ ਮੈਂ ਹੌਲੀ ਹੌਲੀ ਸਾਰਾ ਕੁਝ ਪਤਾ ਕਰਦੀ ਆ। ਚਾਚੀ ਵੀ ਦੱਸਣ ਲੱਗੀ, ਵਿੱਚੋਂ ਗੱਲਾਂ ਲੁਕਾ ਜਾਂਦੀ ਆ। ਕੋਈ ਨਹੀਂ ਚਾਚੀ, ਤੇਰੇ ਕੋਲ ਮੈਂ ਹੁਣ ਪੁੱਛ ਕੇ ਹੀ ਰਹਿਣਾ ਸਾਰਾ ਕੁਝ ਕਿ ਕੀ ਸੱਚ ਹੀ ਤੇ ਕੀ ਨਹੀਂ।
ਤਾਈ, ਏ ਤਾਈ।
ਕੀ ਆ ਪੁੱਤ?
ਕੀ ਗੱਲ, ਫਰਕ ਨਹੀਂ ਪਿਆ?
ਫਰਕ ਨਹੀਂ ਆ ਕੁਛ ਵੀ ਲੱਗਾ ਕਰਨ, ਪਤਾ ਨਹੀਂ ਕੀ ਗੱਲ ਵਾ।
ਕਿਉਂ, ਕੀ ਹੋ ਗਿਆ?
ਹੈਂ? ਦਵਾਈ ਪਤਾ ਨਹੀਂ ਕਿੱਦਾਂ ਦੀ ਦੇ ਕੇ ਗਿਆ ਵਾ ਡਾਕਟਰ।
ਅੱਛਾ।
ਅਰਮਾਨ ਨਹੀਂ ਆਉਂਦਾ, ਛਾਤੀ 'ਚ ਤੇ ਪੀੜ ਉਦਾਂ ਹੀ ਹੋਈ ਜਾਂਦੀ।
ਤੇ ਲੈ ਮੈਨੂੰ ਪਹਿਲਾਂ ਦੱਸਦੀ ਆ, ਹੋਰ ਮੈਂ ਇਹਦਾ ਸ਼ਹਿਰੋਂ ਤੈਨੂੰ ਦਵਾਈ ਦਵਾ ਕੇ ਲਿਆਂਦਾ।
ਚੱਲ ਹੁਣ ਪੁੱਤ ਵੇਖ ਲੈਨੇ ਅੱਜ ਦਾ ਦਿਨ, ਜੇ ਫਰਕ ਪੈ ਜਾਊਗਾ ਤੇ ਠੀਕ ਵਾ, ਜੇ ਨਾ ਫਰਕ ਲੱਗੂਗਾ ਤੇ ਫਿਰ ਸ਼ਹਿਰੋਂ ਲੈ ਆਵਾਂਗੇ ਦਵਾਈ ਪੁੱਤ, ਲਿਆਉਣੀ ਪੈਣੀ ਫਿਰ।
ਹੂੰ। ਰੋਟੀ ਖਾਧੀ ਜਾਂ ਨਹੀਂ ਸਵੇਰ ਦੀ?
ਨਹੀਂ, ਰੋਟੀ ਰਾਟੀ ਨੂੰ ਨਹੀਂ ਹਜੇ ਪੁੱਤ ਜੀ ਕਰਦਾ, ਪਾਣੀ ਘੁੱਟ ਪੀਣ ਨੂੰ ਦਿਲ ਕਰਦਾ ਸੀ।
ਹਾਂ।
ਜੇ ਪਾਣੀ ਘੁੱਟ ਲਿਆ ਦੇ।
ਪਾਣੀ ਲਿਆਦਾ?
ਆਹ।
ਲੈ ਲਿਆ ਦਿੰਦਾ।
ਚੱਲ ਸੁੱਤਾ ਵਾ। ਮੈਂ ਫਿਰ
ਮੰਮੀ।
ਮੰਮੀ ਇੱਥੇ ਹੀ, ਇੱਥੇ ਹੀ ਪੁੱਤ, ਮੰਮੀ ਇੱਥੇ ਹੀ ਆ।
ਮੰਮੀ।
ਓਏ ਇੱਥੇ ਹੀ ਆ ਮੰਮੀ, ਇੱਥੇ ਆ, ਇੱਥੇ ਇੱਥੇ ਆ। ਕਿਉਂ, ਕੀ ਗੱਲ ਵਾ?
Mummy, mummy.
Mummy ਇੱਥੇ ਹੀ ਆ, ਆਉਂਦੀ ਆ ਮੰਮੀ, ਕੋਈ ਗੱਲ ਨੀ, ਮੈਂ ਜੋ ਹੈਗੀ ਆ। ਮੈਨੂੰ ਦੱਸ ਕੀ ਚਾਹੀਦਾ ਵਾ? ਖਾਣਾ ਪੀਣਾ ਕੁਛ ਹੈਂ?
ਕੋ ਨਹੀਂ ਖਾਣਾ। ਮੰਮੀ, ਮੰਮੀ।
ਨਹੀਂ ਖਾਣਾ ਪੀਣਾ। ਮੰਮੀ ਇੱਥੇ ਆਉਂਦੀ ਮੰਮੀ। ਤੂੰ ਦੱਸ ਕੁਛ ਖਾਣਾ ਪੀਣਾ ਵਾ? ਕੀ ਗੱਲ ਆ, ਕੀ ਹੁੰਦਾ ਤੈਨੂੰ? ਹੈਂ?
ਮੰਮੀ।
ਓਏ ਇੱਥੇ ਮੰਮੀ, ਮੰਮੀ ਘੜੀ ਘੜੀ ਮੰਮੀ ਕਰੀ ਜਾਣਾ ਮੇਰਾ ਪੁੱਤ। ਮੈਂ ਜੋ ਹੈਗੀ ਤੇਰੇ ਕੋਲ, ਦੱਸ ਮੇਰਾ ਪੁੱਤ।
ਤਾਂ ਕਰ, ਕੁਛ ਖਾਣਾ ਪੀਣਾ? ਕੁਛ ਖਾਣਾ ਪੀਣਾ?
ਬੰਦੇ ਆਏ ਬਾਹਰ?
ਕੋਈ ਬੰਦਾ ਨਹੀਂ ਆਇਆ। ਕੀ ਗੱਲ ਹੁੰਦੀ ਤੈਨੂੰ, ਕੀ ਗੱਲ ਆ? ਚੇਤਾ ਨਹੀਂ ਹੁੰਦਾ ਕੁਛ? ਕੀ ਹੋਇਆ ਤੇਰੇ ਨਾਲ?
ਬੰਦੇ ਆਏ ਬਾਹਰ, ਬੰਦੇ?
ਕੋਈ ਬੰਦਾ ਨਹੀਂ ਆਇਆ ਹੈਗਾ। ਹੈਂ? ਇਹ ਕੀ ਦਿਮਾਗ ਤੇਰਾ ਕੀ ਕੰਮ ਕਰਦਾ ਵਾ? ਬੰਦੇ ਬੰਦੇ ਕਾਹਦੀ ਯਾਦ ਆਉਂਦੀ ਤੈਨੂੰ ਬੰਦਿਆਂ ਦੀ? ਦੱਸ ਮੈਨੂੰ। ਬੰਦਿਆਂ ਦਾ ਕਾਹਦਾ ਖਿਆਲ ਆਉਂਦਾ ਤੈਨੂੰ? ਕੀ ਤੇਰੇ ਮਨ ਦੇ ਵਿੱਚ ਉਹ ਕੋਈ ਪੁਲਿਸ ਵਾਲਾ ਨਹੀਂ ਆਇਆ।
ਪੁਲਿਸ ਵਾਲੇ।
ਕੋਈ ਕੀਤਾ ਈ ਪੁਲਿਸ ਵਾਲੇ ਜੇ ਤੈਨੂੰ ਆ ਗਿਆ? ਦੱਸ ਮੇਰਾ ਪੁੱਤ, ਕੀ ਯਾਦ ਨਹੀਂ ਆਉਂਦਾ ਤੈਨੂੰ, ਕੀ ਹੋਇਆ ਤੇਰੇ ਨਾਲ? ਦੱਸ ਹਾਂ।
ਪਾਣੀ ਪੀਣਾ, ਪਾਣੀ, ਪਾਣੀ।
ਪਾਣੀ ਮੈਂ ਲਿਆ ਦੇਣੀ ਆ, ਲਿਆ ਕੇ ਦੇਣੀ ਮੈਂ ਪਾਣੀ। ਇੱਕ ਮਿੰਟ ਚੁੱਪ ਕਰਕੇ ਬਹਿ ਜਾ, ਚੰਗਾ? ਮੈਂ ਲੈ ਕੇ ਆਈ ਹੁਣੇ ਪਾਣੀ, ਚੰਗਾ? ਰੌਲਾ ਨਾ ਪਾਈਂ।
ਸਿਆਪਾ, ਫੜਿਆ ਚੱਲਿਆ ਸੀ ਹਲੇ ਮੈਂ। ਟਾਈਮ ਨਾਲ ਹੀ ਮੌਕਾ ਸਾਂਭ ਲਿਆ ਈ ਓ। ਚਾਚੀ ਬਹੁਤ ਚਲਾਕ ਆ, ਮੈਨੂੰ ਬਹੁਤ ਹਿਸਾਬ ਨਾਲ ਰਹਿਣਾ ਪੈਣਾ ਵਾ। ਏਦਾਂ ਤੇ ਜੇ ਮੈਂ ਫੜਿਆ ਗਿਆ ਨਾ, ਤੇ ਸਾਰਾ ਹੀ ਕੰਮ ਸਾਡਾ ਚੌਪਟ ਹੋ ਜਾਣਾ ਵਾ।
ਆ ਲੈ ਤਾਈ ਪਾਣੀ। ਦਵਾਈ ਖਾਧੀ ਸੀ?
ਆਹੋ ਪੁੱਤ, ਦਵਾਈ ਖਾ ਲਈ ਆ।
ਹਾਂ ਹਾਂ। ਲਿਆਓ।
ਥੱਲੇ ਰੱਖ ਦੇ।
ਮੈਂ ਕਹਿਣਾ ਮੰਮੀ ਨੂੰ ਕਿ ਖਿਚੜੀ ਬਣਾ ਕੇ ਦੇ ਜਾਂਦੀ ਆ।
ਆਹੋ ਪੁੱਤ, ਥੋੜ੍ਹੀ ਜਿਹੀ ਉਹਨੂੰ ਕਹੀਂ ਮਸਰਾਂ ਦੀ ਦਾਲ ਪਾ ਕੇ ਨਾ ਪਤਲੀ ਜਿਹੀ ਬਣਾਵੇ। ਬਹੁਤੀ ਸੰਘਣੀ ਨਾ ਉਹਨੂੰ ਕਹੀਂ ਬਣਾਵੇ।
ਠੀਕ ਆ। ਚੰਗਾ। ਤੇ ਉਹ ਦੀਦੀ ਦਾ ਆਇਆ ਫੋਨ?
ਦੀਦੀ ਦਾ ਪੁੱਤ ਅੱਜ ਤੇ ਨਹੀਂ ਆਇਆ ਹਜੇ, ਤੇ ਕੱਲ੍ਹ ਆਇਆ ਸੀ। ਪਰ ਮੈਂ ਨਹੀਂ ਉਹਨੂੰ ਦੱਸਿਆ ਕੁਛ ਵੀ।
ਨਾ, ਉਹਨੂੰ ਦੱਸੀਂ ਵੀ ਨਾ।
ਆਹ, ਮੈਂ ਕਿਹਾ ਐਵੇਂ ਨਿਆਣੀ ਫਿਕਰ ਕਰੂਗੀ, ਅੱਗੇ ਠੀਕ ਨਹੀਂ ਆ, ਪ੍ਰਾਹੁਣੇ ਦਾ ਬੜਾ ਡਈ ਫਿਕਰ ਕਰਨ। ਤੇ ਐਵੇਂ ਬਿਮਾਰ ਹੋਊਗੀ ਤੇ ਫਿਰ ਕੀ ਫਾਇਦਾ, ਮੈਂ ਤੇ ਅੱਗੇ ਮੰਜੇ ਤੇ ਪੈ ਗਈ ਆ।
ਕੋਈ ਨਹੀਂ, ਕੋਈ ਨੀ। ਨਾ ਜਾਊਗਾ ਤੇ ਦੱਸੀਂ ਵੀ ਨਾ ਉਹਨੂੰ, ਨਾ ਜ਼ਿਆਦਾ ਫਿਕਰ ਨਾ ਲੈ ਜੇ ਉਹ ਵੀ।
ਆਹੋ।
ਹਾਂ।
ਭਾਈ ਹੁੰਦਾ ਹੀ ਆ ਫਿਕਰ ਤੇ, ਹੁਣ ਮੈਨੂੰ ਇੰਨਾ ਫਿਕਰ ਹੋਇਆ ਵਾ ਤੇ ਉਹਨੂੰ ਵੀ ਮੇਰਾ ਕਿੰਨਾ ਹੋਣਾ ਵਾ। ਤੇ ਮੈਂ ਤੇ ਇਹੋ ਤੁਹਾਡੇ ਆਸਰੇ ਦਾ ਕਰਕੇ ਪੁੱਤ ਵੀ ਤੁਸੀਂ ਮੇਰੇ ਲਾਗੇ ਹੈਗੇ ਹੀ ਹੋ। ਹੈਂ?
ਹਾਂਜੀ।
ਤੇ ਮੈਂ ਤਾਂ ਕਰਕੇ ਕਿਤੇ ਕੋਈ ਗੱਲ ਨਹੀਂ ਉਹਦੇ ਨਾਲ ਕਰਦੀ ਨਿਆਣੀ ਨਾਲ। ਠੀਕ ਨਹੀਂ?
ਹਾਂਜੀ, ਹਾਂਜੀ।
ਅੱਜ ਜੇ ਇੰਨਾ ਕੁ ਆਸਰਾ ਤੁਸੀਂ ਨਾ ਕਰੋ ਤੇ ਮੇਰਾ ਕੌਣ ਕਰੇ ਫਿਰ?
ਤਾਈ, ਮੈਂ ਤਾਂ ਤੈਨੂੰ ਕਿਹਾ ਕਿ ਸਾਡੇ ਘਰ ਆ ਜਾ, ਤੂੰ ਤੇ ਮੰਨਦੀ ਨਹੀਂ ਸਾਡੀ ਗੱਲ ਤੇ।
ਪੁੱਤ, ਤੂੰ ਆਪ ਸਿਆਣਾ ਵਾ। ਚੱਲ ਹੁਣ ਘਰ ਮਾੜਾ ਮੋਟਾ ਚੀਜ਼ ਵਸਤ ਬਣਾ ਕੇ ਬੈਠੀ ਆ, ਲੋਕੀ ਤੇ ਝੱਟ ਚੋਰੀਆਂ ਕਰ ਲੈਂਦੇ। ਹੁਣ ਮੈਂ ਵੀ ਉੱਧਰ ਜਾ ਕੇ ਬਹਿ ਜਾਂ ਤੇ ਘਰ ਦੀ ਰਾਖੀ ਕੌਣ ਕਰੇ?
ਲੈ, ਅਸੀਂ ਕਿਹੜਾ ਇੱਥੇ ਆਉਂਦੇ ਨਹੀਂ ਤਾਈ, ਮੈਂ ਵੀ ਆ ਜਾਂਦਾ, ਸਹਿਲ ਵੀ ਆ ਜਾਂਦਾ, ਮਾਤਾ ਵੀ ਆ ਜਾਂਦੀ ਮੇਰੀ।
ਆਹੋ, ਤੇ ਤਾਂ ਹੀ ਮੈਂ ਜਾਂਦੀ ਨਹੀਂ ਉੱਧਰ। ਚੱਲ ਮੈਨੂੰ ਮਿਲ ਹੀ ਲੈਂਦੇ, ਮੇਰੇ ਲਾਗੇ ਰਹਿੰਦੇ, ਜੇ ਦਿਨ ਰਾਤ ਹਵੇਲੀ ਆਉਂਦੇ, ਇੱਥੇ ਆ ਜਾਂਦੇ ਮੇਰੇ ਲਾਗੇ। ਕੋਈ ਗੱਲ ਨਹੀਂ ਪੁੱਤ, ਇਹ ਵੀ ਤੁਹਾਡੇ ਕੋਲ ਹੀ ਆ ਮੈਂ, ਇੰਨਾ ਬੜਾ ਵਾ ਤੁਸੀਂ ਇੱਥੇ ਆਣ
ਉੱਥੇ ਸਾਡੇ ਲਾਗੇ ਰਹੂੰਗੀ ਤੇ ਸਗੋਂ ਤੇਰਾ ਨਾਲੇ ਤਾਈ ਜੀ ਲੱਗਾ ਰਹੂ ਸਾਡੇ ਲਾਗੇ, ਨਾਲੇ ਘਰੇ ਟਾਈਮ ਪਾਸ ਹੋ ਜਾਇਆ ਕਰੂਗਾ ਤੇਰਾ।
ਇਹ ਤੇ ਗੱਲ ਹੈਗੀ ਪੁੱਤ, ਤੇ ਪਰ ਮੈਂ ਇਹ ਆਖਣ ਡਈ ਸੀ ਵੀ ਦਿਨ ਇਹ ਤੇ ਲੰਘ ਜਾਂਦਾ ਵਾ, ਤੇ ਕਦੀ ਤੂੰ ਆ ਗਿਆ, ਕਦੀ ਸਹਿਲ ਆ ਗਿਆ, ਰਾਤ ਨੂੰ ਘੜੀ ਚਾਹੇ ਤੁਸੀਂ ਆ ਜਾਓ ਤੇ ਚਾਹੇ ਮੈਂ ਤੁਹਾਡੀ ਵੱਲ ਉੱਧਰ ਚੱਲ ਜੂੰਗੀ। ਵੀ ਰਾਤ ਦਾ ਹੀ ਜ਼ਿਆਦਾ ਹੁੰਦਾ, ਲਾਗੇ ਪਾਣੀ ਧਾਣੀ ਘੁੱਟ ਚੱਲ ਫੜਾ ਦਿੰਦੇ ਈ। ਹੈਂ? ਵੀ ਬੰਦਾ ਬਿਮਾਰ ਹੋਵੇ, ਤੈਨੂੰ ਪਤਾ ਹੀ ਆ ਵੀ ਇਕੱਲਾ ਨਹੀਂ ਰਹਿਣਾ ਚਾਹੀਦਾ। ਤੇ ਚੱਲ ਰਾਤ ਨੂੰ ਚਾਹੇ ਤੁਸੀਂ ਆ ਜਾਓ, ਚਾਹੇ ਮੈਂ ਉੱਧਰ ਆ ਜਾਊਂਗੀ, ਕੋਈ ਗੱਲ ਨਹੀਂ।
ਤੇ ਹੋਰ ਦੱਸ ਤੂੰ, ਘਰੇ ਠੀਕ ਠਾਕ ਈ ਸਭ?
ਹਾਂ, ਠੀਕ ਆ। ਬਸ ਮਾਤਾ ਕਹਿਣ ਡਈ ਕਿ ਜਾ ਤਾਈ ਦਾ ਪਤਾ ਲੈ ਆ ਕਿ ਠੀਕ ਨਹੀਂ ਆ।
ਮੈਨੂੰ ਤੇ ਲੱਗ ਗਈ ਠੰਡ, ਤੇ ਆਪਣੀ ਵੀ ਮੰਮੀ ਨੂੰ ਆਖੀਂ ਵੀ ਲੀੜਾ ਕੱਪੜਾ ਮੋਟਾ ਪਾ ਕੇ ਰੱਖੇ, ਚੰਗਾ?
ਹਾਂਜੀ।
ਤੇ ਤੁਸੀਂ ਵੀ ਧਿਆਨ ਰੱਖਿਓ ਆਪਣਾ ਵੀ। ਪਤਾ ਦਿਨ ਆ ਹੁਣ ਮੀਂਹ ਮੂੰਹ ਪਏ ਨਾ, ਗਲੇ ਜਿਹੇ ਪਏ, ਉਹਦਾ ਕਰਕੇ ਠੰਡ ਲੱਗ ਗਈ ਲੋਕਾਂ ਨੂੰ ਜ਼ਿਆਦਾ। ਹੋਰ ਕਰਨ ਪੁੱਤ, ਤੂੰ ਆਪਣਾ ਜ਼ਿਆਦਾ ਧਿਆਨ ਦਵੀਂ।
ਹਾਂਜੀ।
ਭਲਾ ਕੀ ਗੱਲ ਆ, ਤੂੰ ਬਾਹਰੋਂ ਆਇਆ ਵਾ, ਕਿਸੇ ਵੇਲੇ ਪਾਣੀ ਵੀ ਨਹੀਂ ਸਖਾਉਂਦਾ, ਫਿਲਟਰ ਪਾਣੀ ਪੀਆ ਕਰ।
ਹਾਂਜੀ।
ਹਵਾ ਪਾਣੀ ਚੇਂਜ ਹੋਣ ਡਿਆ ਤੇ ਤੂੰ ਆਪਣਾ ਧਿਆਨ ਪੁੱਤ ਰੱਖ, ਠੀਕ ਆ?
ਹਾਂਜੀ।
ਆਹੋ। ਇਹ ਵੀ ਇੱਕ ਬਹਾਨਾ ਜਿਹੀ ਹੁੰਦੀ, ਝੱਟ ਈ ਇੱਕ ਦੂਜੇ ਵੱਲ ਵੇਖ ਕੇ ਤੇ ਹੋ ਜਾਂਦਾ ਜ਼ੁਕਾਮ ਵੀ, ਖੰਘ ਵੀ। ਮੇਰਾ ਪੁੱਤ, ਧਿਆਨ ਰੱਖੀਂ ਆਪਣਾ ਵੀ।
ਠੀਕ ਹੈ ਤਾਈ।
ਆਹੋ।
ਮੇਰਾ ਤੇ ਤਾਈ ਧਿਆਨ ਆ, ਤੂੰ ਆਪਣਾ ਧਿਆਨ ਰੱਖਿਆ ਕਰ।
ਪੁੱਤ, ਮੈਂ ਤੇ ਧਿਆਨ ਰੱਖਿਆ ਈ ਆ, ਮੈਨੂੰ ਤੇ ਤੁਹਾਡੀ ਲੋੜ ਵਾ ਵੀ ਤੁਸੀਂ ਠੀਕ ਠਾਕ ਰਹੋ ਪੁੱਤ ਆਪਣੇ ਘਰ।
ਹਾਂਜੀ।
ਹਾਂ, ਰਾਜੀ ਬਾਜੀ ਰਹੋ।
ਚੱਲ ਤਾਈ, ਮੈਂ ਚੱਲਦਾ ਵਾਂ, ਮੈਂ ਮਾਤਾ ਨੂੰ ਭੇਜ ਦਿੰਦਾ, ਖਿਚੜੀ ਬਣਾ ਕੇ ਦੇ ਜਾਂਦੀ ਤੁਹਾਨੂੰ।
ਚੱਲ ਠੀਕ ਆ ਪੁੱਤ। ਕਿੱਥੇ ਚੱਲਿਆ ਵਾਂ?
ਮੈਂ ਅੱਡੇ ਤੇ ਚੱਲਾਂ ਸੀ, ਮਾੜਾ ਜਿਹਾ ਕੰਮ ਆ।
ਅੱਛਾ।
ਹਾਂਜੀ, ਜੇ ਕੋਈ ਖਾਣਾ ਪੀਣਾ ਦੱਸ ਦਿਓ, ਮੈਂ ਲਿਆ ਦਿੰਦਾ ਤੁਹਾਡੇ ਲਈ।
ਪੁੱਤ, ਖਾਣਾ ਖੂਣਾ ਤੇ ਕੁਛ ਨਹੀਂ ਆ, ਠੰਡ ਜਿਹੀ ਲੱਗੀ ਆ, ਛੁਹਾਰੇ ਲਈ ਆਵੀਂ।
ਕੋਈ ਨਹੀਂ, ਚੱਲ ਲੈ ਆਉਣਾ।
ਉਹ ਆਂਹਦੇ ਨੇ ਕੱਚੇ ਭੁੰਨੇ ਜਿਹੇ ਕਰਕੇ ਖਾਈਏ ਤੇ ਉਹਦੇ ਨਾਲ ਖੰਘ ਹਟ ਜਾਂਦੀ ਆ।
ਠੀਕ ਹੈ।
ਆਹੋ, ਉਹ ਲਈ ਆਵੀਂ। ਚੱਲ ਜਾ ਪੁੱਤ, ਧਿਆਨ ਰੱਖੀਂ ਫਿਰ ਆਪਣਾ।
ਚੱਲ ਠੀਕ। ਮੈਂ ਭੇਜਦਾ ਮਾਤਾ ਨੂੰ।
ਚੰਗਾ।
ਚੰਗਾ ਤਾਈ।
ਚੰਗਾ ਪੁੱਤ।
ਚਾਚੀ ਆ ਗਈ, ਆ ਗਈ। ਮੰਮੀ! ਮੰਮੀ!
ਆ ਗਈ, ਆ ਗਈ, ਆ ਗਈ ਪੁੱਤ, ਆ ਗਈ। ਮੰਮੀ ਇੱਥੇ ਹੀ ਆ, ਫੜ ਪਾਣੀ ਪੀ।
ਮੰਮੀ ਕਿੱਥੇ, ਮੰਮੀ?
ਓਏ ਇੱਥੇ ਹੀ ਆ, ਪਾਣੀ ਪੀ।
ਮੰਮੀ।
ਫੜ, ਫੜ, ਪਾਣੀ ਪੀ। ਵੇਖ, ਵੇਖ, ਪਾਣੀ ਡੋਲੀ ਜਾਂਦਾ। ਹੌਲੀ ਪੀ, ਹੌਸਲੇ ਨਾਲ ਪੀ ਨਾ। ਮੇਰੀ ਗੱਲ ਸੁਣ ਪੁੱਤ, ਕੀ ਗੱਲ ਐ ਤੈਨੂੰ? ਕਾਹਦੀ ਟੈਨਸ਼ਨ ਵਾ? ਕਾਹਦੀ ਦਿਮਾਗ ਤੇ ਟੈਨਸ਼ਨ ਪਾਈ ਆ?
ਮੰਮੀ ਕਿੱਥੇ, ਮੰਮੀ, ਮੰਮੀ?
ਉਹ ਮੰਮੀ ਇੱਥੇ ਹੀ ਆ, ਇੱਥੇ ਹੀ ਆ, ਉੱਧਰ ਗਈ ਬਾਥਰੂਮ ਵੱਲ, ਆਉਂਦੀ ਆ। ਹੈਂ?
ਦਵਾਈ ਖਾਣੀ, ਦਵਾਈ, ਦਵਾਈ।
ਦਵਾਈ ਦਿੰਨੀ, ਦਵਾਈ ਦਿੰਨੀ ਆ। ਕਾਹਦੀ ਟੈਨਸ਼ਨ ਪਾਈ ਆ ਦਿਮਾਗ ਤੇ? ਮੇਰਾ ਪੁੱਤ ਦੱਸ ਹਾਂ।
ਨਹੀਂ, ਨਹੀਂ।
ਹਾਂ?
ਨਹੀਂ, ਨਹੀਂ, ਨਹੀਂ।
ਨਹੀਂ ਕਿਉਂ ਨਹੀਂ? ਕਾਹਦੀ ਟੈਨਸ਼ਨ ਮੈਨੂੰ ਤਾਂ ਦੱਸ ਮੇਰਾ ਪੁੱਤ, ਬੜਾ ਨਹੀਂ ਬੜ ਵੀ ਬਾਵਾ। ਮੈਨੂੰ ਦੱਸ ਮੇਰਾ ਪੁੱਤ, ਕੀ ਗੱਲ ਆ? ਹੈਂ?
ਮੈਂ ਸੌਣਾ, ਮੈਂ ਸੌਣਾ।
ਚੱਲ ਸੌਂ ਜਾ।
ਮੈਂ ਸੌਣਾ।
ਚੱਲ ਸੌਂ ਜਾ, ਸੌਂ ਜਾ, ਸੌਂ ਜਾ, ਸੌਂ ਜਾ। ਦੱਸ ਹਾਂ, ਵੇਖਾਂ ਕੀ ਗੱਲ ਆ। ਐਡਾ ਸੋਹਣਾ ਪੁੱਤ ਜਵਾਨ ਈ, ਕਮਾਈ ਕਰਨ ਦੀ ਉਮਰ ਈ ਤੇ ਵੇਖ ਲੈ ਮਾਲਕ ਨੇ ਕੀ ਕੀਤਾ ਇਹਦੇ ਨਾਲ। ਹਾਂ, ਇਹ ਮਾਂ ਬੜੀ ਇਹਦੀ ਤੇਜ਼ ਵਾ, ਉਹਦੇ ਸਾਰੇ ਕਰਨੇ ਭਰਨੀਆਂ ਨੇ। ਆਹ, ਉਹਦਾ ਤੇ ਦੁਖੀ ਆ ਜੀ, ਤੇ ਉਹ ਜਿਹੜੀ ਵਿਚਾਰੀ ਲੜਨ ਲੱਗੀ, ਉਹ ਸਗੋਂ ਜ਼ਿਆਦਾ ਦੁਖੀ ਆ। ਚਲੋ ਕੋਈ ਨਾ, ਆਪੇ ਮਾਲਕ ਆਰਾਮ ਦਊਗਾ।
ਚਾਚੀ ਕਿੱਡੀ ਚਲਾਕ ਆ, ਮੇਰੇ ਲਾਗੇ ਹੀ ਵੇਖ ਮੇਰੀ ਮਾਂ ਨੂੰ ਮਾੜਾ ਚੰਗਾ ਕਹੀ ਜਾਂਦੀ। ਕੋਈ ਨਹੀਂ, ਦੱਸੂ ਮੰਮੀ ਨੂੰ, ਮੰਮੀ ਚਾਚੀ ਨਾਲ ਬਹੁਤੀ ਗੱਲ ਨਾ ਕਰਿਆ ਕਰ, ਬੜੀ ਚਲਾਕ ਈ ਉਹ, ਆਹ ਗੱਲਾਂ ਕਰਦੀ ਏ ਤੇਰੇ ਲਈ। ਕੋਈ ਨਹੀਂ, ਹੁਣ ਸਾਰੇ ਭੇਦ ਖੁੱਲਣੇ ਵੇਖੀਂ, ਮੇਰਾ ਭੇਦ ਨਹੀਂ ਮੈਂ ਫੜਨ ਦੇਣਾ।
ਉਹ ਖੋਲ੍ਹਦੀ ਆਂ, ਖੋਲ੍ਹਦੀ ਆਂ, ਕੌਣ ਆ? ਇੰਨਾ ਬੂਹਾ ਖੜਕਾਈ ਜਾਂਦੇ ਆ। ਭਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਵਾਹ ਭਈ ਵਾਹ, ਸੁਖਵਿੰਦਰ, ਸਾਰਾ ਪਰਿਵਾਰ ਹੀ ਇਕੱਠਾ ਹੋਇਆ ਅੱਜ ਇੱਕ ਥਾਂ ਤੇ, ਬਾਤ ਆ।
ਹਾਂਜੀ, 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 ਆ ਜਾਓ।
ਹੋਰ ਕੀ ਹਾਲ ਆ?
ਹਾਂਜੀ, ਵਧੀਆ ਜੇ।
ਹਾਂ, ਸਾਬੀ ਦਾ ਕੀ ਹਾਲ ਵਾ?
ਸਾਬੀ ਭਾਜੀ ਉਦਾਂ ਹੀ ਆ।
ਹੈਂ?
ਉਦਾਂ ਹੀ ਆ ਜੇ।
ਅੱਛਾ।
ਹਾਂਜੀ।
ਉਦਾਂ ਹੀ ਆ ਜੀ ਕੋਈ?
ਹਾਂ।
ਪਿਆ ਨਹੀਂ ਗਾ ਉਹਨੂੰ?
ਨਾ, ਨਾ।
ਹਾਂ।
ਪਤਾ ਨਹੀਂ ਉਹਦੀ ਮੰਮੀ ਨੇ ਦਵਾਈ ਮੰਗਾਈ ਜਾਂ ਕੀ ਹਿਸਾਬ ਦਾ, ਮੈਨੂੰ ਤਾਂ ਪਤਾ ਨਹੀਂ ਅਜੇ।
ਅੱਛਾ।
ਹਾਂਜੀ, ਹਾਂਜੀ।
ਜਿੱਦਾਂ ਮੈਂ ਵੇਖ ਕੇ ਗਿਆ, ਉਦਾਂ ਹੀ ਕਰਦਾ ਸੀ?
ਉਦਾਂ ਹੀ, ਉਦਾਂ ਹੀ, ਉਦਾਂ ਹੀ। ਉਦਾਂ ਹੀ ਬਸ, ਬੰਦੇ ਆ ਗਏ, ਬੰਦੇ ਆ ਗਏ, ਪੁਲਿਸ ਆ ਗਈ, ਪੁਲਿਸ ਆ ਗਈ, ਬਸ ਏਦਾਂ ਹੀ ਕਰੀ ਜਾਂਦਾ।
ਉਦਾਂ ਹੀ ਕਰੀ ਜਾਂਦਾ ਏਦਾਂ ਹੀ।
ਉਦਾਂ ਹੀ।
ਉਹਦੇ ਦਿਮਾਗ ਤੇ ਅਸਰ ਆ ਕੋਈ।
ਭਾਜੀ, ਉਹ ਤੇ ਗੱਲ ਲੱਗਦੀ ਮੈਨੂੰ, ਉਹ ਕੋਈ ਟੈਨਸ਼ਨ ਟੁਨਸ਼ਨ ਜੀ ਨਾ, ਉਹਨੇ ਕੋਈ ਅਸਰ ਪਿਆ ਗਿਆ ਉਹਦੇ ਦਿਮਾਗ ਤੇ। ਹਾਂਜੀ।
ਅੱਛਾ, ਚਲੋ ਲੈਨੇ ਪਤਾ ਉਹਦਾ।
ਸਤਿ ਸ਼੍ਰੀ ਅਕਾਲ ਚਾਚਾ ਜੀ।
ਸਤਿ ਸ਼੍ਰੀ ਅਕਾਲ ਪੁੱਤ, ਹੋਰ ਠੀਕ ਠਾਕ?
ਹਾਂਜੀ, ਵਧੀਆ। ਤੇ ਉੱਧਰ ਹੀ ਸਾਬੀ?
ਅੰਦਰ ਹੀ ਸਾਬੀ, ਫਿਰ ਉੱਧਰ ਹੀ ਚੱਲ।
ਪਾਣੀ ਲਿਆਵਾਂ ਚਾਚਾ ਜੀ?
ਪਾਣੀ ਪੀ ਲੈਨੇ ਆਂ, ਪੀ ਲੈਨੇ ਆਂ ਪਾਣੀ।
ਬਹਿ ਜਾਓ, ਮੈਂ ਲਿਆਉਣੀ ਪਾਣੀ।
ਚਲੋ।
ਬਹਿ ਜਾਓ ਤੁਸੀਂ ਇੱਥੇ ਭਾਜੀ।
ਆ ਲਓ ਚਾਚਾ ਜੀ। ਮੈਂ ਚਾਚੀ ਜੀ ਚਾਹ ਰੱਖਦੀ ਆਂ ਤੇ ਫਿਰ ਤੁਸੀਂ ਚਾਚਾ ਜੀ ਨੂੰ ਲੈ ਜਾਓ ਸਾਬੀ ਲਾਗੇ।
ਹੋਰ ਬੇਟੇ, ਵਧੀਆ, ਸਭ ਠੀਕ ਆ?
ਹਾਂਜੀ ਚਾਚਾ ਜੀ, ਠੀਕ ਠਾਕ।
ਕੋਈ ਨਹੀਂ, ਚਾਹ ਮੈਂ ਤਾਂ ਨਹੀਂ ਪੀਣੀ, ਭਾਜੀ ਨੂੰ।
ਨਹੀਂ, ਚਾਹ ਮੈਂ ਵੀ ਨਹੀਂ ਪੀਣੀ, ਮੈਂ ਵੀ ਚਾਹ ਪੀ ਕੇ ਆਇਆ ਹੁਣੇ ਜੀ।
ਆਹਾਂ, ਚੱਲ ਕੋਈ ਨਹੀਂ ਫਿਰ, ਅਜੇ ਤੂੰ ਰਹਿਣ ਦੇ ਚਾਹ।
ਨਹੀਂ, ਚਾਹ ਨਹੀਂ ਗੀ ਪੀਣੀ, ਚਾਹ ਨਾ ਬਣਾਈ ਪੁੱਤ।
ਕੋਈ ਨਹੀਂ ਚਾਚਾ ਜੀ, ਥੋੜ੍ਹੀ ਥੋੜ੍ਹੀ ਘੁੱਟ ਘੁੱਟ।
ਚਲੋ ਵੇਖ ਲੈਨੇ ਆਂ।
ਚੱਲ ਬਾਅਦ ਚ ਵੇਖ ਲੈਣੇ, ਪਹਿਲਾਂ ਸਾਬੀ ਲਾਗੇ ਭਾਜੀ।
ਸਾਬੀ ਦਾ ਪਤਾ।
ਚਲੋ ਫਿਰ ਭਾਜੀ।
ਹਾਂਜੀ।
ਆ ਜਾਓ, ਤੁਹਾਨੂੰ ਮੈਂ ਸਾਬੀ ਲਾਗੇ ਲੈ ਜਾਂਦੀ ਆਂ।
ਚਲੋ।
ਉੱਥੇ ਬਹਿ ਕੇ ਗੱਲਾਂ ਬਾਤਾਂ ਮਾਰਦੇ ਆਂ।
ਸਾਬੀ।
ਨਹੀਂ ਭਾਈ, ਨਾ ਉਠਾ ਲਿਓ, ਸੁੱਤਾ ਜੇ ਹੁਣੇ, ਮੈਂ ਮਸਾਂ ਸਵਾ ਲਿਆ ਤੇ ਹੈਂ? ਅਜੇ ਹੁਣੇ ਮਸਾਂ ਹੀ ਰੈਸਟ ਕਰਨ ਡਿਆ ਵਾ, ਲੰਮੇ ਪੈ ਗਿਆ ਵਾ। ਮੈਨੂੰ ਤੇ ਆਵਾਜ਼ਾਂ ਮਾਰੀ ਜਾਂਦਾ ਮੰਮੀ ਆਪਣੀ ਨੂੰ ਹੀ।
ਅੱਛਾ।
ਹਾਂ, ਇੱਕ ਮਿੰਟ ਬੈਠੋ, ਮੈਂ ਕੁਰਸੀ ਲਈ। ਬਹਿ ਜਾਓ ਤੁਸੀਂ ਇੱਥੇ ਭਾਜੀ, ਇੱਥੇ ਬਹਿ ਜਾਓ, ਮੈਂ ਇੱਥੇ ਬਹਿ ਜਾਊਂ। ਨਾ, ਮੰਮੀ ਨੂੰ ਆਵਾਜ਼ਾਂ ਮਾਰੀ ਜਾਣ ਡਿਆ ਸੀ ਤੇ ਰੌਲਾ ਪਾਈ ਜਾਂਦਾ ਤੇ ਮੈਨੂੰ ਤਾਂ ਪਛਾਣਦਾ ਹੀ ਨਹੀਂ ਤੇ ਮੈਨੂੰ ਤੇ ਉਹ ਡਰਦਾ ਹੀ ਬੜਾ ਸੀ, ਪਛਾਂ ਪਛਾਂ ਹੋਈ ਜਾਂਦਾ।
ਮੰਮੀ ਕਿੱਥੇ ਇਹਦੀ?
ਮੰਮੀ ਇਹਦੀ ਨਾ ਦੇ ਨਾਨਾ ਨਹੀਂ ਠੀਕ, ਉਹਦਾ ਪਤਾ ਲੈਣ ਗਏ ਆ।
ਅੱਛਾ।
ਆਹੋ, ਪਤਾ ਨਹੀਂ ਹੁਣ ਆਂਹਦੇ ਵੀ ਹਸਪੀਟਲ ਆ।
ਤੇ ਇਹ ਫਿਰ ਇਹਦੀ ਸਾਂਭ ਸੰਭਾਲ ਕੌਣ ਕਰੂ?
ਸਾਂਭ ਸੰਭਾਲ ਵਾਸਤੇ ਮੈਨੂੰ ਕਹਿ ਕੇ ਗਈ, ਤਾਂ ਤੁਹਾਨੂੰ ਪਤਾ ਹੀ ਹੈ, ਮੈਂ ਕਿਹੜਾ ਇੰਨਾ ਚਿਰ ਮੇਰੇ ਕੋਲ ਰਿਹਾ ਜਾਂਦਾ, ਮੈਂ ਵੀ ਤਾਂ ਘਰ ਜਾਣਾ ਹੀ ਹੁੰਦਾ।
ਫੇਰ ਹੁਣ ਕਿੱਦਾਂ ਚੱਲੂ ਕੰਮ?
ਮੈਂ ਹੁਣ ਸੁੱਖ ਨੂੰ ਕਿਹਾ ਸੀ, ਮੈਂ ਕਿਹਾ ਚੱਲ ਥੋੜਾ ਬਹੁਤਾ ਮੈਂ ਤੇਰੇ ਨਾਲ ਕਰਾਇਆ ਕਰੂੰ, ਜੇ ਰੋਟੀ ਰਾਟੀ ਖਾਣੀ ਉਦੋਂ ਫਿਰ ਮੈਂ ਆ ਜਾਇਆ ਕਰੂੰਗੀ ਤੇ ਨਾਲ ਖਵਾਲ ਜਾਇਆ ਕਰੂੰਗੀ।
ਕੁੜੀ ਕੋ ਵਿਚਾਰੀ ਕੋ ਇੰਨਾ ਕਿੱਥੇ ਸਾਂਭਿਆ ਜਾਣਾ ਮੁੰਡਾ।
ਕਹਿੰਦੀ ਸੀ ਵੀ ਜੇ ਤਾਂ ਠੀਕ ਹੋਇਆ ਤੇ ਮੈਂ ਸ਼ਾਮਾਂ ਨੂੰ ਆ ਜਾਊਂਗੀ।
ਅੱਛਾ।
ਤੇ ਨਹੀਂ ਤੇ ਫਿਰ ਜੇ ਨਾ ਹੋਇਆ ਤੇ ਫਿਰ ਮੈਂ ਇੱਕ ਦੋ ਦਿਨ ਮੇਰੇ ਲੱਗ ਜਾਣੇ ਆ।
ਮੈਂ ਉਹਨੂੰ ਟੈਲੀਫੋਨ ਅੱਜ ਕਰਨ ਡਿਆ ਸੀ ਸਵੇਰੇ ਤੇ ਮੈਂ ਕਿਹਾ ਚੱਲ ਲੈ ਕੇ ਆਉਣਾ ਪਤਾ ਉਹਦਾ, ਤੇ ਉਹਨੇ ਟੈਲੀਫੋਨ ਨਹੀਂ ਚੁੱਕਿਆ ਅੱਜ ਪੰਮੀ ਨੇ ਕੋਈ।
ਭਾਜੀ, ਉਹਨੇ ਕਿੱਥੋਂ ਟੈਲੀਫੋਨ ਚੁੱਕਣਾ? ਉਹ ਤੁਹਾਨੂੰ ਪਤਾ ਹੀ ਕਿੱਦਾਂ ਦੀ ਜਨਾਨੀ ਆ। ਆਹੋ, ਉਹ ਤਾਂ ਆਪਣੀ ਆਕੜ ਚ ਰਹਿੰਦੀ। ਉਹਨੂੰ ਮੈਂ ਆਈ ਹਾਂ, ਮੈਨੂੰ ਕਿਹਾ ਸੀ, ਮੈਂ ਕਿਹਾ ਵੀ ਭਾਜੀ ਨੂੰ ਫੋਨ ਕਰ, ਉਹਨਾਂ ਨੇ ਦਵਾਈ ਵੱਲੋਂ ਕਿਹਾ ਵਾ ਤੇ ਚੱਲ ਉਹਨੂੰ ਲੈ ਕੇ ਤੇ ਜਾਂਦੇ ਆ, ਟੈਸਟ ਕਰਾਉਨੇ ਆ। ਨਹੀਂ, ਮੈਂ ਉਹਦੇ ਮਾਮੇ ਨੂੰ ਕੀਤਾ ਫੋਨ, ਉਹਨੇ ਆਉਣਾ, ਉਹਨੇ ਦਵਾਈ ਦੇਣੀ, ਉਹਨੇ ਉਹ ਕਰਨਾ, ਜੇ ਕਰਨਾ, ਕੀ ਪਤਾ ਕੀ ਕਰਦੀ ਫਿਰਦੀ ਐ।
ਨਹੀਂ, ਉਹ ਤੇ ਮੈਂ ਮੰਨਦਾ ਵਾਂ ਗੱਲ ਨੂੰ।
ਹਾਂ।
ਪਰ ਟੈਲੀਫੋਨ ਮੈਂ ਤਾਂ ਕੀਤਾ ਸੀ ਉਹਨੂੰ ਵੀ ਮੈਂ ਗਿਆ ਸਾਂ ਡਾਕਟਰ ਦੇ ਕੋਲ।
ਅੱਛਾ।
ਤੇ ਡਾਕਟਰ ਬਾਹਰ ਵਾ ਕਿਤੇ, ਡਾਕਟਰ ਇੱਥੇ ਹੈ ਨਹੀਂ ਗਾ ਜੇ ਆਪਣੇ ਹਸਪੀਟਲ ਵੱਡਾ ਡਾਕਟਰ ਜਿਹੜਾ।
ਠੀਕ ਹੈ।
ਤੇ ਮੈਂ ਕਿਹਾ ਚੱਲ ਮੈਂ ਟੈਲੀਫੋਨ ਤੇ ਦੱਸਦਾ ਤੇ ਪਰ ਉਹਨੇ ਮੇਰਾ ਫੋਨ ਨਹੀਂ ਚੁੱਕਿਆ ਤੇ ਇੱਦਾਂ ਕੰਮ ਕਿੱਦਾਂ ਚੱਲੂਗਾ ਜਿੱਦਾਂ ਫਿਰ?
ਇਹ ਤਾਂ ਹੁਣ ਉਹਨਾਂ ਨੂੰ ਪਤਾ ਹੋ, ਕੀ ਪਤਾ ਕੀ ਕਰਦੀ ਫਿਰਦੀ ਉਹ।
ਮੈਨੂੰ ਮਿਲਿਆ ਸੀ ਦਿਲਬਾਗ ਸਿੰਘ।
ਹਾਂਜੀ।
ਤੇ ਦਿਲਬਾਗ ਸਿੰਘ ਕਹਿੰਦਾ ਸੀ ਵੀ ਸੁਖਵਿੰਦਰ ਚੱਲ ਜਾਂਦੀ ਆ।
ਹਾਂਜੀ, ਮੈਂ ਤਾਂ ਹਾਂ, ਮੈਨੂੰ ਤੇ ਨਹੀਂ, ਮੈਨੂੰ ਕਿਸੇ ਵੇਲੇ ਡੱਕਦੇ ਵੀ ਫਿਰ ਵੀ ਮੈਂ ਆ ਜਾਨੀ ਆ।
ਮੈਂ ਵੀਰ, ਮੈਂ ਨਹੀਂ ਜਾਣਾ ਉੱਥੇ।
ਆਹੋ, ਉਹ ਨਹੀਂ ਹੁੰਦੇ।
ਤੇ ਮੈਨੂੰ ਆਂਹਦਾ ਵੀ ਅਸੀਂ ਹੁਣ ਚਾਚੇ ਤਾਏ ਦੇ ਤੇ ਬੇਟੇ ਹੈਗੇ ਆ ਆਪਸ ਵਿੱਚ।
ਹਾਂ।
ਤੇ ਦੁੱਖ ਤੈਨੂੰ ਵੀ ਓਨਾ ਵਾ ਤੇ ਜਿੰਨਾ ਮੈਨੂੰ ਆ।
ਹਾਂ, ਹਾਂ।
ਤੇ ਪਰ ਤੂੰ ਸਾਂਝਾ ਬੰਦਾ ਆ ਸਾਡਾ ਦੋਵਾਂ ਘਰਾਂ ਦਾ।
ਹਾਂਜੀ, ਹਾਂਜੀ।
ਤੇ ਤੂੰ ਹੋ ਆਉਣਾ ਵਾ ਤੇ ਤੁਸੀਂ ਹੋ ਆਇਆ ਕਰੋ ਤੇ ਕੋਈ ਗੱਲ ਨਹੀਂ ਗੀ। ਤੇ ਪਰ ਮੈਂ ਕਹਿੰਦਾ ਸੀ ਮੈਨੂੰ ਦੁੱਖ ਵਾ ਇਹ ਮੁੰਡੇ ਦਾ ਬੜਾ। ਪਰ ਗੱਲ ਏਦਾਂ ਵਾ ਵੀ ਭਾਬੀ ਨੇ ਸਾਰੇ ਕੰਮ ਜਿਹੜੇ ਕੀਤੇ ਆ ਨਾ, ਗਲਤ ਕੀਤੇ ਹੁਣ।
ਭਾਜੀ, ਮੇਰੀ ਗੱਲ ਗਲਤ ਕੀਤਾ, ਸਾਨੂੰ ਤਾਂ ਦੁੱਖ ਵਾ, ਅਸੀਂ ਤੇ ਆਉਂਦੇ ਆ, ਪਰ ਉਹ ਸਾਡਾ ਕਦਰ ਹੀ ਨਹੀਂ ਕਰਦੀ। ਉਹ ਤੇ ਤੁਹਾਡਾ ਸਿਆਣੇ ਬਿਆਣੇ ਤੋਂ ਨਹੀਂ ਕਰਦੀ। ਮੈਂ ਉਹਨੂੰ ਕਿਹਾ, ਮੈਂ ਕਿਹਾ ਤੂੰ ਭਾਜੀ ਨੂੰ ਫੋਨ ਲਾ, ਮੈਂ ਕਿਹਾ ਉਹ ਲੈ ਕੇ ਜਾਣ ਤੇ ਵੀ ਵਿਖਾ ਲੈਣ। ਨਹੀਂ, ਮੈਂ ਉਹਦੇ ਮਾਮੇ ਨੂੰ ਕਿਹਾ, ਉਹਨਾਂ ਨੇ ਆਪੇ ਦਵਾਈ ਦੇ ਦੇਣੀ ਆ। ਕੀ ਪਤਾ ਕਿਹੜੀ ਦਵਾਈ ਖਵਾ ਲੈਣੀ ਆ ਉਹਨੇ, ਦੇਸੀ ਖਵਾ ਲੈਣੀ ਕਿ ਕਿਹੜੀ ਖਵਾ ਲੈਣੀ।
ਦਵਾਈ ਨਾਲ ਤੇ ਆਰਾਮ ਹੀ ਨਹੀਂ ਹੋਣਾ ਇਹਨੂੰ।
ਆਹੋ।
ਮੈਨੂੰ ਐਂ ਲੱਗਦਾ ਵੀ ਇਹਨੂੰ ਜਿੱਦਾਂ ਥੋੜਾ ਜਿਹਾ ਸੁਰਤੀ ਇਹਦੀ ਟਿਕੀ ਆ ਨਾ।
ਆਹੋ, ਆਹੋ।
ਤੇ ਇਹ ਲੱਗਦਾ ਵਾ ਵੀ ਜਿੱਦਾਂ ਕੋਈ ਉਹਨੇ ਨੀਂਦ ਨਾਂ ਦੀ ਗੋਲੀ ਕੋਈ ਦਿੱਤੀ ਆ ਇਹਨੂੰ ਮੁੰਡੇ ਨੂੰ।
ਕੀ ਪਤਾ ਕੀ ਦੇ ਕਾ। ਮੈਂ ਆਈ ਸੀ 2 ਕੁ ਮਿੰਟ ਮੈਂ ਆਣ ਕੇ ਖਲੋਤੀ ਤੇ ਮੈਨੂੰ ਵੇਖ ਕੇ ਤੇ ਮਾੜਾ ਜਿਹਾ ਉੱਠਿਆ ਸੀ। ਉੱਠ ਕੇ ਤੇ ਫੇਰ ਮੰਮੀ, ਮੰਮੀ, ਮੰਮੀ ਕਰੀ ਜਾ।
ਤਾਂ ਹੀ ਨਹੀਂ ਹੁਣ ਸੁਰਤੀ ਕਰਨ ਡਿਆ।
ਤੇ ਫੇਰ ਮੈਨੂੰ ਨੀਂਦ ਆਉਂਦੀ, ਮੈਂ ਸੌਣ ਲੱਗਾ, ਸੌਣ ਲੱਗਾ, ਮੈਂ ਚੱਲ ਸੌਂ ਜਾ।
ਉਹਨੇ ਤੇ ਜਿਹੜੀਆਂ ਗੋਲੀਆਂ ਨੀਂਦ ਵਾਲੀਆਂ ਦੇ ਕੇ ਇਹਨੂੰ, ਦਵਾਈਆਂ ਦੇ ਕੇ ਤੇ ਮੁੰਡਾ ਤੇ ਨਸ਼ੇ ਤੇ ਲਾ ਦੇਣਾ ਉਹਨੇ।
ਕੀ ਪਤਾ।
ਜੇ ਇਹਦਾ ਸਾਂਭ ਸੰਭਾਲ ਨਾ ਹੋਈ ਪੂਰੀ ਉਹਦੀ ਤੇ।
ਇਹੋ ਤੇ ਗੱਲ ਆ।
ਕੰਮ ਖਰਾਬ ਹੋਊਗਾ। ਪਰ ਉਹਦੇ ਕੰਮ ਨਾ ਸਾਰੀ ਉਮਰ ਹੀ ਏਦਾਂ ਦੇ ਰਹੇ।
ਏਦਾਂ ਦੇ, ਤੇ ਇਸੇ ਦੁੱਖੋਂ ਤਾਂ ਭਾਜੀ ਗਿਆ ਵਾ, ਇਸੇ ਦੁੱਖੋਂ ਗਿਆ ਵਾ, ਹੋਰ ਕਾਹਦੀ ਗੱਲ?
ਸਾਡਾ ਵੀ ਇਸੇ ਦੁੱਖ ਤੋਂ ਨਿਕਲਿਆ ਘਰੋਂ।
ਆਹੋ।
ਜਦੋਂ ਮੰਨਦੀ ਨਹੀਂ ਸੀ ਉਹਦੀ।
ਉਹੀ ਤੇ ਗੱਲ ਆ।
ਤੇ ਹੁਣ ਵੀ ਨਹੀਂ ਮੰਨਦੀ ਹੋਣੀ, ਮੈਨੂੰ ਉਮੀਦ ਆ, ਮੈਨੂੰ ਜਿੰਨੀ ਕੁ ਆਸ ਆ ਨਾ, ਹੁਣ ਵੀ ਨਹੀਂ ਮੰਨਦੀ ਹੋਊਗੀ ਉਹ।
ਮੰਨਣੀ ਉਹਦੀ ਕਿੱਥੇ ਆ? ਉਹਨੇ ਤਾਂ ਨਾ ਕੋਈ ਫੋਨ ਕੀਤਾ, ਨਾ ਕੋਈ ਉਹਦੇ ਹੋਗੀ ਸੋਗੀ ਨਹੀਂ ਪਤਾ ਹੈ ਕਿ ਕੀ ਹੈਗਾ ਵੀ ਆ ਕਿ ਨਹੀਂ ਹੈਗਾ।
ਤੇ ਜੇ ਗਾੜੀਓਂ ਕਹੀਏ ਤੇ ਫਿਰ ਲੜਦੀ ਵੀ ਆ ਗਾੜੀਓਂ ਵੀ ਕਿ ਤੁਸੀਂ ਸਾਡੇ ਘਰ ਆਉਂਦੇ ਨਹੀਂ ਗੇ, ਤੁਸੀਂ ਪੁੱਛਦੇ ਨਹੀਂ ਸਾਨੂੰ, ਪੁੱਛਦੇ ਨਹੀਂ। ਪੁੱਛੀਏ ਕਿਛੀਏ ਕੀ ਇਹਨਾਂ ਨੂੰ, ਦੱਸੋ ਫਿਰ?
ਜੇ ਕਦਰ ਹੋਵੇ ਤਾਂ ਫੇਰ ਹੀ ਹੈ ਨਾ।
ਕਦਰ ਹੋਵੇ ਤੇ ਕਦਰ ਦੀ ਵੀ ਗੱਲ ਕੋਈ ਨਹੀਂ।
ਆਹੋ।
ਗੱਲ ਤੇ ਆ ਸਾਰੀ ਦੁੱਖ ਦੀ।
ਦੁੱਖ ਦੀ।
ਹੈਂ? ਕਦਰ ਬੇਸ਼ੱਕ ਨਾ ਕਰੇ, ਮੁੰਡੇ ਦਾ ਦੁੱਖ ਤੇ ਠੀਕ ਕਰੇ, ਸਾਰਾ ਘਰ ਹੀ ਇਹਦੇ ਸਿਰ ਤੇ ਆ। ਅੱਗੇ ਵੀ ਇਹਨੇ ਪਹਿਲਾਂ ਵੀ ਏਦਾਂ ਕੀਤਾ।
ਭਾਜੀ ਆਪਣੀ ਮਰਜ਼ੀਆਂ ਕਰਦੀ ਜੇ।
ਮਰਜ਼ੀਆਂ ਫੇਰ ਕਰੂਗੀ ਤੇ ਫੇਰ ਵੇਖੂਗੀ ਥਾਂ ਥਾਂ।
ਆਹੋ। ਹੈਂ? ਅਸੀਂ ਤੇ ਫੇਰ ਵੀ ਉਹ ਕੀ ਗੱਲ ਆਖ ਦਿੰਦੇ, ਬੇਸ਼ਰਮਾਂ ਵਾਂਗੂ ਫੇਰ ਆ ਜਾਈਦਾ ਵੀ ਚੱਲ ਕੋਈ ਗੱਲ ਨਹੀਂ, ਆਪਣਾ ਵਾ ਪਰਿਵਾਰ, ਆਪਣੇ ਧੀਆਂ ਪੁੱਤ ਵਾ।
ਮੈਂ ਤੇ ਤਾਂ ਆਉਣਾ ਵਾ ਇਸ ਕਰਕੇ ਵੀ ਚਲੋ ਇਸ ਘਰ ਦਾ ਜਿਹੜਾ ਵਾ ਚੁੱਲ੍ਹਾ ਤੇ ਦੀਵਾ ਬਲਦਾ ਰਵੇ।
ਬਲਦਾ ਰਵੇ।
ਦੋ ਚੀਜ਼ਾਂ ਬਲਦੀਆਂ ਰਹਿਣ ਤੇ ਇਹ ਘਰ ਵਸਦਾ ਰਸਦਾ ਰਵੇ, ਹੋਰ ਨਹੀਂ ਗੱਲ ਕੋਈ। ਇਹਨੇ ਜਿੰਨੇ ਕੰਮ ਕੀਤੇ ਆਪਣੀ ਮਰਜ਼ੀ ਨਾਲ ਕੀਤੇ ਆ।
ਸਾਰੇ ਪੁੱਠੇ ਕੀਤੇ ਆ।
ਸਾਰੇ ਮਨਮਾਨੀ ਨਾਲ ਕੀਤੇ ਆ।
ਮੰਨ ਕੇ ਤੇ ਸਾਰੇ ਪੁੱਠੇ ਫੇਲ ਹੋਈ ਐ ਤੇ ਸਾਰੇ ਪੁੱਠੇ ਕੰਮ ਕਰਦੀ ਰਹੀ ਐ।
ਹੋਈ ਸਾਰਿਆਂ ਕੰਮਾਂ 'ਚ ਫੇਲ ਐ।
ਹੁਣ ਮੁੰਡਾ ਵਾ ਤਾਂ ਉਹ ਵੀ ਅੰਦਰ ਪਾ ਕੇ ਡਈ ਹੁਣ।
ਨਹੀਂ, ਮੰਨਦੀ ਨਹੀਂ ਫਿਰ।
ਮੰਨਦੀ ਨਹੀਂ।
ਨੌਜਵਾਨ ਮੁੰਡਾ ਵਾ।
ਅੱਗੇ ਭਾਜੀ ਘਰੋਂ ਨਿਕਲ ਗਿਆ, ਉਹਦਾ ਪਤਾ ਨਹੀਂ ਉਗ ਸੁਗ ਹੈ ਕਿ ਨਹੀਂ ਹੈ, ਤੇ ਮੁੜ ਕੇ ਹੁਣ ਮੁੰਡੇ ਨੂੰ ਵੀ ਏਦਾਂ ਕਰ ਦਿੰਦੀ ਐ।
ਨਹੀਂ, ਜੇ ਏਦਾਂ ਕਰਦੀ ਰਹੀ ਆਹ ਕੁੜੀ ਵਿਆਹ ਕੇ ਤੇ ਉਹਦਾ ਗੁਜ਼ਾਰਾ ਕਿੱਦਾਂ ਹੋਊਗਾ?
ਤੇ ਜਿਹੜੀ ਵਿਆਹ ਲੈ ਕੇ ਰਹਿੰਦਾ ਉਹਦਾ ਗੁਜ਼ਾਰਾ ਉਹੀ ਤੇ
ਫੇਰ ਇਹਦੇ ਫੈਸਲੇ ਵਾਸਤੇ ਤੁਰ ਪਊਗੀ। ਫੇਰ ਸਾਨੂੰ ਆਖੂਗੀ ਵੀ ਭਾਜੀ ਹੁਣ ਫੈਸਲੇ ਕਰਕੇ ਦਿਓ, ਆਹ ਕਰਕੇ ਦਿਓ, ਹਰਜੀਤ ਫੈਸਲੇ
ਹੁਣ ਕੁੜੀ ਨੂੰ ਤਾਂ ਸਾਰਾ ਪਤਾ ਹੀ ਹੈ ਵਿਚਾਰੀ ਨੂੰ, ਉਹ ਤਾਂ ਫਿਰ ਵੀ ਨਾਲ ਪੂਰਾ ਸਾਥ ਦੇਣ ਡਈ ਹੈ ਸੁੱਖ, ਵੀ ਉਹਨੂੰ ਪਤਾ ਹੀ ਹੈ ਵੀ ਚੱਲ ਇਹ ਠੀਕ ਹੋ ਜੇ।
ਅਜੇ ਕੁੜੀ ਮੈਨੂੰ ਤੇ ਚੰਗੀ ਲੱਗਦੀ ਆ, ਮੈਨੂੰ ਮਿਲੀ ਸੀ ਉਦਣ।
ਹਾਂਜੀ।
ਤੇ ਉਹਦਾ ਮੈਨੂੰ ਸੁਭਾਅ ਵੀ ਚੰਗਾ ਲੱਗਦਾ ਕੁੜੀ ਦਾ।
ਉਹੀ ਕਿ।
ਤੇ ਉਹ ਤਾਂ ਅਜੇ ਟਿਕੀ ਐ ਇਸ ਘਰ ਦੇ ਵਿੱਚ, ਉਹਦਾ ਟਿਕਾ ਬਣਿਆ ਵਾ, ਤੇ ਜੇ ਏਦਾਂ ਕਰੂਗੀ ਤਾਂ ਟਿਕਾ ਕਿੱਥੋਂ ਬਣਨਾ?
ਉਹਦਾ ਫਿਰ ਟਿਕਾ ਉਹ ਇਹਦੇ ਸਿਰ ਤੇ ਤਾਂ ਉਹਨੇ ਰਹਿਣਾ।
ਕੌਣ ਉਹਦਾ ਵਾਲੀ ਵਾਰਸ ਆ ਬਈ? ਇਹਦੇ ਸਿਰ ਤੇ ਉਹਨੇ ਰਹਿਣਾ। ਇਹਨੇ ਭਾਬੀ ਨੇ ਕਿੰਨਾ ਕੁ ਚਿਰ ਰੋਟੀਆਂ ਦੇ ਦੇਣੀਆਂ ਉਹਨੂੰ ਕੁੜੀ ਨੂੰ?
ਉਹ ਤੇ ਗੱਲ ਆ, ਇਹ ਕਮਾਊਗਾ ਤਾਂ ਫੇਰ ਹੀ ਵਿਚਾਰੀ ਅੱਗੋਂ, ਤੁਹਾਨੂੰ ਪਤਾ ਗਾ।
ਪਿਛਲੇ ਝਮੇਲੇ ਤੇ ਅਜੇ ਨਹੀਂ ਮੁੱਕੇ ਇਹਨਾਂ ਦੇ, ਅਜੇ ਨਹੀਂ ਇਹਦੇ ਕੋਲ ਹੱਲ ਹੋਏ ਕੋਈ। ਕਰਦੀ ਪਤਾ ਨਹੀਂ ਕੀ ਫਿਰਦੀ ਐ ਭਾਬੀ ਵੀ, ਭਾਬੀ ਦੇ ਕੰਮ ਹੀ ਪੁੱਠੇ ਹੋਣ ਦੀ। ਮੈਂ ਤੇ ਅਜੇ ਉਹਨਾਂ ਸਾਰੀਆਂ ਇੱਕ ਦੋ ਕਰਕੇ ਜਾਣੀਆਂ ਜਿਹੜੀਆਂ ਹੈਗੀਆਂ ਅੱਜ ਇੱਥੇ।
ਚੰਗਾ ਸਗੋਂ ਤੁਸੀਂ ਕਰਕੇ ਜਾਣੀਆਂ, ਫੇਰ ਇਹਨੂੰ ਕੰਨ ਖੁੱਲਣੇ, ਫੇਰ ਆਖਣਾ, ਫੇਰ ਦੱਸਾਂ ਕੀ ਕਰਦੀ, ਫੇਰ ਮਗਰ ਆਖ ਦਿੰਦੀ ਲੈ ਆਣ ਕੇ ਤੇ ਕੀ ਪਤਾ ਮਗਰੋਂ ਮਨ ਚ ਸੋਚਦੀ ਹੋਊਗੀ, ਇਹ ਆਉਂਦੇ ਨੇ ਤੇ ਹੁਣ ਮੈਨੂੰ ਗੱਲਾਂ ਕਰਕੇ ਚਲੇ ਜਾਂਦੇ ਆ।
ਨਹੀਂ, ਗੱਲਾਂ ਸੱਚੀਆਂ ਕਰਦੇ ਆ।
ਆਹੋ, ਇਹੋ ਹੀ ਸੋਚਦੀ ਹੋਣੀ ਮਨ ਚ ਕਿ ਫੇਰ ਹੁਣ ਕੇ।
ਗੱਲ ਸੱਚੀ ਸੁੱਚੀ ਆ, ਕੋਈ ਝੂਠੀ ਹੋਵੇ ਤਾਂ ਵਾ ਨਾ, ਇਹ ਹਕੀਕਤ ਆ ਇਹ। ਏਦਾਂ ਨਹੀਂ ਗੱਡੀ ਚੱਲਣੀ।
ਮੈਨੂੰ ਦੱਸਣ ਡਈ ਸੀ, ਸੁੱਖ ਦੱਸਣ ਡਈ, ਕਹਿੰਦੀ ਚਾਚੀ ਮਗਰੋਂ ਤੈਨੂੰ ਬੜੀਆਂ ਗਾਲਾਂ ਕੱਢਦੀ ਆ।
ਮੈਨੂੰ ਵੀ?
ਮੈਨੂੰ ਵੀ।
ਤੇ ਜੇ ਤੁਹਾਨੂੰ ਕੱਢਦੀ ਆ, ਫਿਰ ਮੈਨੂੰ ਵੀ ਕੱਢਦੀ ਹੋਊਗੀ।
ਤੇ ਜੇ ਮੈਨੂੰ ਕੱਢਦੀ, ਫਿਰ ਤੁਹਾਨੂੰ ਕਿਹੜਾ ਬਖਸ਼ਦੀ ਹੋਣੀ ਆ।
ਬਿਲਕੁਲ, ਬਿਲਕੁਲ। ਪਰ ਅਸੀਂ ਤੇ ਆਉਂਦੇ ਆ ਉਹ ਮੁੰਡੇ ਕਰਕੇ।
ਤੇ ਮੈਂ ਤਾਂ ਚੁੱਪ ਕਰਕੇ ਸੁਣਦੀ ਰਹੀ, ਸੁੱਖ ਵਿਚਾਰੀ ਨੇ ਮੈਨੂੰ ਦੱਸਿਆ ਸੀ।
ਮੁੰਡਾ ਜਦੋਂ ਕਿਤੇ ਵੀ ਰਾਹ ਗਲੀ 'ਚ ਬਾਹਰ ਵੀ ਮਿਲਿਆ ਵਾ, ਕਿਤੇ ਘਰ ਵੀ ਮਿਲਿਆ, ਉਹ ਇਹਨੇ ਮੁੰਡੇ ਨੇ ਬਹੁਤ ਸਾਡਾ ਇਤਮਾਨ ਕੀਤਾ।
ਨਹੀਂ, ਇਹ ਤੇ ਕਰਦਾ ਵਾ।
ਇਹ ਤੇ ਬੰਦਾ ਬਹੁਤ ਵਧੀਆ ਮੁੰਡਾ ਵਾ, ਚੰਗੇ ਸੁਭਾਅ ਦਾ ਮਾਲਕ ਸੀਗਾ ਤੇ ਪਰ ਆਪਣੀ ਮਾਂ ਵਰਗਾ ਨਹੀਂ ਹੋਇਆ ਇਹ।
ਤੇ ਉਹਨੇ ਕਰ ਹੀ ਦੇਣਾ ਫਿਰ।
ਤੇ ਜੇ ਕਰਦੀ ਰਹੂ ਤੇ ਆਪੇ ਹੋ ਜਾਊਗਾ, ਤੇ ਫਿਰ ਇਹ ਆਪਣੇ ਪੈਰੀਂ ਆਪ ਕੁਹਾੜਾ ਮਾਰ ਲੂਗਾ, ਫਿਰ ਕੀ ਕਹਿ ਸਕਦਾ ਕੋਈ ਬੰਦਾ? ਹੁਣ ਤੇ ਮਾਰਨ ਡਈ ਆ ਨਾ ਆਪਣੀ।
ਭਾਜੀ, ਅਸੀਂ ਤਾਂ ਜਦ ਭਾਜੀ ਦੀ ਗੱਲ ਕਰਨ ਡਏ ਆ ਵੀ ਉਹ ਘਰੋਂ ਗਿਆ ਤੇ ਆਇਆ ਨਹੀਂ, ਤੇ ਜਿਹੜੀ ਪਹਿਲੀ ਵਹੁਟੀ ਸਾਬੀ ਦੀ, ਉਹਦੀ ਵੀ ਕੋਈ ਹੁੱਗ ਸੁੱਗ ਨਹੀਂ ਨਿਕਲੀ ਹੈਗੀ। ਤੁਸੀਂ ਤਾਂ ਫਿਰ ਵੀ ਸਿਆਣੇ ਜੇ, ਥਾਣੇ ਦੇ ਸਾਰੇ ਤੁਹਾਡੀ ਵੀ ਬੋਲ ਚਾਲ ਵਾ, ਆਉਣਾ ਜਾਣਾ ਵਾ, ਸਾਰੇ ਤੁਹਾਨੂੰ ਮਿਲਦੇ ਗਿਲਦੇ, ਤੁਹਾਨੂੰ ਵੀ ਨਹੀਂ ਕੋਈ ਪਤਾ ਲੱਗਾ?